ਮੇਰੇ ਭਰਾ ਨੂੰ ਰਘਵੀਰ ਸਿੰਘ ਨੂੰ ਕੁੱਟਦਾ ਸੀ ਰਾਜ ਸਿੰਘ, ਮੈਂ ਉਹਨਾਂ ਨੂੰ ਛਡਾਉਂਦੀ ਸੀ। ਮੇਰੇ ਛਡਾਉਂਦੀ ਦੇ ਉਹਨੇ ਥੱਪੜ ਮਾਰ ਕੇ ਮੈਨੂੰ ਥੱਲੇ ਸੁੱਟ ਦਿੱਤਾ ਗਿਆ ਤੇ ਮੇਰੇ ਭਰਾਵਾਂ ਨੂੰ ਕਿਸੇ ਨੇ ਝੋਨਾ ਲਾਉਂਦਿਆਂ ਨੂੰ ਫੋਨ ਕਰਤਾ, ਕਹਿੰਦੇ ਐਂ ਕਰਕੇ ਭੈਣ ਨੂੰ ਕੁੱਟਿਆ। ਤੇ ਮੁੰਡੇ ਝੋਨਾ ਲਾਉਂਦੇ 8-9 ਜਣੇ ਸੀ, ਮੁੰਡੇ ਟਰੈਕਟਰ ਤੋਂ ਉਤਰ ਕੇ ਹਜੇ ਬਾਹਰ 'ਚ ਹੀ ਗਏ ਸੀ ਉਹਨਾਂ ਦੇ। ਜਦੋਂ ਬਾਹਰ ਦੇ ਵਿੱਚ ਚਲੇ ਗਏ, ਰਾਜ ਸਿੰਘ ਭੱਜ ਕੇ ਪਰਲੇ ਕਮਰੇ ਵਿੱਚ ਦੀ ਲੰਘ ਗਿਆ। ਉਹਨੂੰ ਐ ਸੀ ਵੀ ਮੈਨੂੰ ਕੁੱਟਣਗੇ, ਕੁੱਟਣ ਵਾਲਾ ਤਾਂ ਕੋਈ ਪਲਾਨ ਹੀ ਹੈ ਨਹੀਂ ਸੀ ਮੁੰਡਿਆਂ ਦੇ। ਜਦੋਂ ਝੋਨਾ ਲਾਉਂਦੇ ਆਏ ਸੀਗੇ, ਪਲਾਨ ਕੋਈ ਇਹੋ ਜਿਹਾ ਹੈ ਨਹੀਂ ਸੀ, ਪੁੱਛਣ ਹੀ ਗਏ ਸੀ ਵੀ ਭੈਣ ਨੂੰ ਕਿਉਂ ਧੱਕੇ ਮਾਰੇ ਤੁਸੀਂ। ਜਦੋਂ ਉਹਨਾਂ ਨੇ ਬਾਅਦ ਦੇ ਵਿੱਚ ਉਹਨਾਂ ਨੇ ਘਰੇ ਆਪਦੇ ਅੱਗ ਲਾ ਦਿੱਤੀ ਕਿ ਆਪ ਹੀ ਅੱਗ ਬੁਝਾਤੀ, ਆਪਦੀ ਵਾਈਫ ਦੇ ਕੱਪੜੇ ਪੜਵਾਤੇ ਉਹਨਾਂ ਨੇ। ਕਹਿੰਦੇ ਵੀ ਐਂ ਕਰਕੇ ਵੀ ਮੁੰਡਿਆਂ ਨੇ ਮੰਡੀਰ ਨੇ ਸਾਡੇ ਨਾਲ ਚਿੱਟਾ ਖਾਂਦੇ ਸੀ, ਇਹਨਾਂ ਨੇ ਸਾਡੇ ਨਾਲ ਜ਼ਬਰਦਸਤੀ ਕੀਤੀ, ਘਰੇ ਅੱਗ ਲਾਤੀ ਵੀ ਮੇਰੀ ਵਾਈਫ ਦੇ ਕੱਪੜੇ ਪਾੜਤੇ। ਐਦਾਂ ਦੀ ਕੋਈ ਗੱਲ ਨਹੀਂ। ਸਾਡੀ ਇਹੀ ਰਿਕੁਐਸਟ ਆ, ਸਾਡੇ ਸਾਰੇ ਪਿੰਡ ਦੇ ਵਿੱਚ ਐਨਕੁਆਰੀ ਕੀਤੀ ਜਾਵੇ ਵੀ ਇਹ ਅਸੀਂ ਤਾਂ ਇਹੀ ਕਹਿਣਾ ਵੀ ਇਹ ਸੱਚ ਹੈਗਾ ਜਾਂ ਨਹੀਂ ਅੱਗ ਦਾ, ਵੀ ਬਸ ਇਹੀ ਲੱਭਣਾ। ਸਾਡੇ ਮੁੰਡਿਆਂ ਤੇ ਨਜਾਇਜ਼ ਹੀ ਪਰਚੇ ਕਰਵਾਏ ਗਏ ਆ ਸਾਰੇ, ਇਹ ਸਭ ਕੁਝ ਝੂਠ ਆ।
ਜਿਹੜੀ ਭੈਣੇ ਫਿਰ ਉਹ ਅੱਗ ਲਾਈ ਗਈ ਹੈ, ਉਹ ਕਹਿੰਦੇ ਸੀ ਅੱਗ ਲਾਤੀ ਸਾਡੇ ਘਰੇ, 100 ਤੋਂ 50 ਤੋਂ 20 ਤੋਂ 30, ਇਸ ਤਰ੍ਹਾਂ ਦੀ ਗੱਲ ਹੋਈ ਆ ਵੀ ਬੰਦੇ ਆਉਂਦੇ ਸਾਡੇ ਘਰੇ, ਸਾਡਾ ਗੇਟ ਭੰਨਿਆ ਪਿਆ, ਐਂ ਕਰਤਾ। ਉਹ ਫਿਰ ਬੰਦੇ ਕੌਣ ਸੀ ਜਿਹੜੇ ਉਹਨਾਂ ਦੇ ਘਰੇ ਆਏ, ਜਿਹੜਾ ਤੁਹਾਡੇ ਬੰਦੇ ਨਾਲ ਇਲਜ਼ਾਮ ਲਾਉਂਦੇ ਸੀ ਜਿਹੜਾ ਉਹ?
ਹਾਂਜੀ, ਉਹ ਸਾਡੇ ਬੰਦਿਆਂ ਤੇ ਇਲਜ਼ਾਮ ਲਾ ਰਹੇ ਆ ਵੀ ਕਹਿੰਦੇ ਤੂੰ ਇਹਨਾਂ ਨੇ ਗੇਟ ਭੰਨਤਾ, ਐਂ ਕਰਤਾ, ਉਹ ਕਰਤਾ। ਗੇਟ ਤਾਂ ਸਰ ਉਹਨਾਂ ਦਾ ਪਹਿਲਾਂ ਹੀ 3 ਦਿਨ ਪਹਿਲਾਂ ਡਿੱਗਿਆ ਪਿਆ ਸੀ। ਗੇਟ ਤਾਂ ਉਹਨਾਂ ਨੇ ਨਾਲ ਦੀ ਨਾਲ ਜਦੋਂ ਉਹਨਾਂ ਦੇ ਮੁੰਡਿਆਂ ਤੇ ਇਲਜ਼ਾਮ ਲਾਉਣ ਮਾਰਿਆ ਨੇ ਗੇਟ ਵੀ ਲਾਹ ਕੇ ਧਰਤਾ, ਅੱਗ ਵੀ ਉਹਨਾਂ ਨੇ ਖੁਦ ਲਾ ਲਈ। ਜਿਨ੍ਹਾਂ ਨੇ ਅੱਗ ਲਾਉਂਦੇ ਵੇਖਿਆ, ਉਹ ਵੀ ਤੁਸੀਂ ਉਹਨਾਂ ਨਾਲ ਵੀ ਗੱਲ ਕਰਾਉਣੇ ਆ ਤੁਹਾਡੀ, ਉਹਨਾਂ ਨੂੰ ਵੀ ਪੁੱਛੋ ਤੁਸੀਂ ਵੀ ਅੱਗ ਕਿਵੇਂ ਲਾਈ ਆ। ਕੋਠੇ ਉੱਪਰ ਉਹਨਾਂ ਨੇ ਚੜ੍ਹ ਕੇ ਦੇਖਿਆ ਸਾਰਾ ਕੁਝ, ਉਹਨਾਂ ਨੇ ਅੱਗ ਲਾਉਂਦਿਆਂ ਨੂੰ ਦੇਖਿਆ, ਉਹਨਾਂ ਨੇ ਆਪ ਹੀ ਬੁਝਾਈ ਅੱਗ। ਉਹਨਾਂ ਨੂੰ ਪੁੱਛੋ ਸਰ ਤੁਸੀਂ ਵੀ ਅੱਗ ਲਾਉਂਦਿਆਂ ਨੂੰ ਪੁੱਛੋ, ਜਿਨ੍ਹਾਂ ਨੇ ਅੱਗ ਲਾਈ, ਆਪ ਅੱਗ ਲਾਈ ਸੀ ਤੇ ਉਹਨਾਂ ਨੇ ਕੋਠੇ ਚੜ੍ਹ ਕੇ ਦੇਖਿਆ ਸੀ ਅੱਗ ਲਾਉਂਦਿਆਂ ਨੂੰ, ਉਹਨਾਂ ਨੂੰ ਤੁਸੀਂ ਗੱਲਬਾਤ ਕਰੋ, ਉਹਨਾਂ ਨੂੰ ਪੁੱਛੋ।
ਪਰਿਵਾਰ ਦਾ ਕਹਿਣਾ ਕਿ ਜਿਹੜੀ ਉਸ ਘਰੇ ਅੱਗ ਲੱਗੀ ਆ, ਗੇਟ ਟੁੱਟਿਆ, ਉਹ ਗੇਟ ਇੱਕ ਦਿਨ ਪਹਿਲਾਂ ਡਿੱਗਿਆ ਹੋਇਆ ਸੀ। ਇਹ ਪਰਿਵਾਰ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ, ਪਰਿਵਾਰ ਕਹਿ ਰਿਹਾ। ਉਹ ਪਰਿਵਾਰ ਦੋਸ਼ ਲਾਉਂਦਾ ਸੀ ਕਿ ਇਹਨਾਂ ਨੇ ਅੱਗ ਲਾਈ ਆ, ਇਹਨਾਂ ਦੇ ਮੁੰਡਿਆਂ ਨੇ ਲਾਈ ਆ ਸਾਡੇ ਘਰੇ ਅੱਗ। ਪਰ ਇਹ ਪਰਿਵਾਰ ਦਾ ਕਹਿਣਾ ਨਾ ਅਸੀਂ ਅੱਗ ਲਾਈ ਆ, ਸਾਰਾ ਕੁਝ ਜੋ ਕੀਤਾ ਉਹਨਾਂ ਨੇ ਆਪ ਕਰਿਆ। ਪਰ ਇੱਥੇ ਇੱਕ ਸਾਡੀ ਭੈਣ ਆ, ਇਹ ਕਹਿੰਦੀ ਮੈਂ ਖੁਦ ਅੱਗ ਲਾਉਂਦੇ ਵੇਖਿਆ। ਕੀ ਗੱਲਬਾਤ ਹੈ, ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਭੈਣੇ ਅੱਗੇ ਆਓ। ਜਿਹੜੀ ਅੱਗ ਦੀ ਗੱਲ ਹੈ, ਉਹ ਕਹਿੰਦੇ ਵੀ ਅੱਗ ਲਾਈ ਸਾਡੇ ਘਰੇ, ਬੰਦੇ ਵੜ ਕੇ ਆਏ, 100 ਤੋਂ 50 ਬੰਦੇ ਆਏ ਸਾਡੇ ਘਰੇ, ਸਾਡੀ ਖਿੱਚ ਧੂਹੀ ਕਰੀ ਹੈ ਜਿਨ੍ਹਾਂ ਨੇ, ਕਹਿੰਦੇ ਕੱਪੜੇ ਵੀ ਪਾੜੇ ਆ। ਉਹ ਕੀ ਗੱਲਬਾਤ ਹੈ? ਤੁਸੀਂ ਅੱਗ ਜਿਹੜੀ ਉਹ ਲਾਈ ਹੈ, ਉਹ ਵੇਖਿਆ ਸੀਨ ਤੁਸੀਂ ਕਿਸ ਤਰ੍ਹਾਂ ਲੱਗੀ?
ਹਾਂਜੀ, ਸਾਡੇ ਮੁੰਡੇ ਜਦੋਂ 8 ਵਜੇ ਲੜਾਈ ਕਰਨ ਗਏ ਆ, 8:30 ਦਾ ਟਾਈਮ ਸੀ, ਇਹ ਗੇਟ ਤੋਂ ਗਾਂਹ ਹੋਏ ਨਹੀਂ ਜੀ। ਅਸੀਂ ਉਸ ਟਾਈਮ ਕੋਠੇ ਤੇ ਸੀਗੇ। ਇਹ ਸੜਕ ਤੇ ਖੜੇ ਗਾਲਾਂ ਦੁੱਪੜੇ ਕੱਢੀ ਗਏ, ਕੋਈ ਉਹਨਾਂ ਦੀ ਖਿੱਚਾ ਧੂਈ ਨਹੀਂ ਕੀਤੀ ਕੋਈ ਪਰਿਵਾਰ ਦੀ। ਉਹ ਮੁੰਡਾ ਅੰਦਰ ਵੜ ਗਿਆ ਬੈਠਕ 'ਚ ਜੀ। ਜਦੋਂ ਬੈਠਕ ਵਿੱਚ ਦੀ ਲੰਘਾ ਤਾਂ ਸਾਡੇ ਮੁੰਡੇ ਖੇਤਾਂ ਵਿੱਚ ਵਗ ਗਏ। ਉਦੋਂ ਬਾਅਦ 'ਚ ਇਹ ਉਧਰ ਦੀ ਵਗ ਗਏ ਜੀ। ਇਹਨਾਂ ਨੇ ਅੰਦਰ ਤਾਂ ਸਾਡੇ ਮੁੰਡੇ ਗਏ ਨਹੀਂ। ਦੂਜੇ ਦਿਨ ਦਿਨੇ ਉਹਨਾਂ ਨੇ ਅੱਗ ਆਪ ਖੁਦ ਲਾਈ ਆ, ਅਸੀਂ ਆਪ ਵੇਖਿਆ ਜੀ।
ਤੁਸੀਂ ਆਪ ਦੇਖਿਆ? ਜਦੋਂ ਅੱਗ ਲਾ ਰਹੀ ਸੀ, ਤੁਸੀਂ ਆਸੇ-ਪਾਸੇ ਰੌਲਾ ਨਹੀਂ ਪਾਇਆ ਵੀ ਆਹ ਅੱਗ ਲਾਈ ਬੈਠੇ ਆ, ਕਿਸ ਤਰ੍ਹਾਂ ਕੋਈ ਗੱਲਬਾਤ ਨਹੀਂ ਕਰੀ ਕਿਸੇ ਨੇ?
ਨਹੀਂ ਜੀ, ਉਹਨਾਂ ਨੇ ਆਪਦੇ ਅੱਗ ਲਾ ਕੇ ਵੀਡੀਓ ਬਣਾ ਕੇ ਤੇ ਮੁੜ ਕੇ ਉਹਨਾਂ ਨੇ ਆਪ ਹੀ ਅੱਗ ਖੁਦ ਬੁਝਾਤੀ ਸੀ ਜੀ।
ਅੱਗ ਬੁਝਾਤੀ?
ਹਾਂਜੀ।
ਜੀ, ਉਸ ਤੋਂ ਬਾਅਦ ਫਿਰ ਇਤਲਾਹ ਪੁਲਿਸ ਨੂੰ ਦਿੱਤੀ ਜਾਂਦੀ ਆ?
ਹਾਂਜੀ, ਉਹਨਾਂ ਨੇ ਮੌਕਾ ਦਿਖਾਇਆ ਜਾਂਦਾ, ਪੁਲਿਸ ਨੂੰ ਸੱਦ ਕੇ ਜੀ, ਪੱਤਰਕਾਰ ਸੱਦੇ ਸੀਗੇ ਜੀ, ਉਹਨਾਂ ਨੇ ਮੌਕਾ ਦਿਖਾਇਆ ਸੀ।
ਦੱਸਿਆ ਨਾ ਸਰਪੰਚ ਨੂੰ ਨਾ ਮੈਂਬਰ ਨੂੰ ਵੀਰ ਜੀ, ਕੋਈ ਗੱਲਬਾਤ ਕੋਈ ਕਿਸੇ ਤਰ੍ਹਾਂ ਦੀ ਨਹੀਂ। ਪਿੰਡ ਦੇ ਵਿੱਚ ਆਪਾਂ ਪੰਚਾਇਤ ਬਣਾਉਂਦੇ ਆ, ਕਾਹਦੇ ਵਾਸਤੇ ਬਣਾਉਂਦੇ ਆ ਪੰਚਾਇਤ? ਇਹੀ ਕਹਿੰਦੇ ਨੇ ਵੀ ਆਪਾਂ ਕੋਈ ਗੱਲਬਾਤ ਆ, ਕੋਈ ਲੜਾਈ ਝਗੜਾ ਆਪਾਂ ਕਿਸੇ ਵੀ ਆਪਾਂ ਦੱਸਦੇ ਆ ਜਾਂ ਬੱਚਿਆਂ ਦੇ ਮਾਂ ਪਿਓ ਨੂੰ ਦੱਸਦੇ ਆ ਵੀ ਤੁਹਾਡੇ ਬੱਚਿਆਂ ਦਾ ਕਸੂਰ ਆ, ਦੱਸਦੇ ਆ ਨਾ। ਇਹਨਾਂ ਨੇ ਕਿਸੇ ਨੂੰ ਨਹੀਂ ਜਾ ਕੇ ਦੱਸਿਆ, ਨਾ ਕਿਸੇ ਪੰਚਾਇਤ ਨੂੰ, ਕਿਸੇ ਨੂੰ ਵੀ ਨਹੀਂ। ਸਾਡੇ ਪੰਜ ਛੇ ਸਰਪੰਚ ਆ, ਮੈਂਬਰ ਆ, ਕਿਸੇ ਨੂੰ ਵੀ ਨਹੀਂ ਸਾਡੇ ਪਿੰਡ 'ਚ ਦੱਸਿਆ ਇਹਨਾਂ ਨੇ। ਇਹਨਾਂ ਨੇ ਆਪ ਦੀ ਆਪ ਹੀ ਅੱਗ ਲਾ ਕੇ ਬੁਝਾ ਕੇ, ਰਾਤ ਨੂੰ ਮਾੜੀ ਮੋਟੀ ਲੜਾਈ ਸੀ, ਸਾਨੂੰ ਕਿਸੇ ਨੂੰ ਵੀ ਨਹੀਂ ਦੱਸਿਆ, ਆਪ ਦੀ ਆਪ ਹੀ ਅੱਗ ਲਾ ਲਈ। ਤੜਕੇ ਵੇਲੇ 6 ਵਜੇ ਸਾਡੇ ਘਰੇ ਗਏ ਹੈਗੇ, ਉਦੋਂ ਸਾਡੇ ਚਾਚੇ ਨੇ ਕਿਸੇ ਨੂੰ ਵੀ ਨਹੀਂ ਆਏ ਆਖਿਆ ਵੀ ਅੱਗ ਲਾ ਲਈ। ਜੇ ਅੱਗ ਲਾਈ ਹੁੰਦੀ ਤਾਂ ਉਹ ਸਾਨੂੰ ਰਾਤ ਨੂੰ ਦੱਸਦਾ ਵੀ ਭਾਈ ਤੁਹਾਡੇ ਜਵਾਕਾਂ ਨੇ ਅੱਗ ਲਾਈ। ਫਿਰ ਦੱਸਣਾ ਵੀ ਨਹੀਂ ਸੀਗਾ ਉਹਨਾਂ ਨੇ ਵੀ ਅੱਗ ਲਾਈ ਹੁੰਦੀ ਤਾਂ ਫਿਰ ਦੱਸਣਾ ਵੀ ਨਹੀਂ ਸੀਗਾ, ਫਿਰ ਉਹਨਾਂ ਨੂੰ ਕੁਝ ਵੀ ਨਹੀਂ ਸੀ ਕਹਿਣਾ ਜੇ ਅੱਗ ਲਾਈ ਹੁੰਦੀ, ਫਿਰ ਜਵਾਕ ਵੀ ਮੰਨ ਜਾਂਦੇ ਜੇ ਅੱਗ ਲਾਈ ਹੁੰਦੀ ਤਾਂ। ਹੁਣ ਸਾਡੇ ਜਵਾਕ ਨਜਾਇਜ਼ ਸਾਰੇ ਫਸਾਏ ਆ, ਜੋ ਫਸਾਉਂਦੇ ਆ, ਜੋ ਕੰਮ ਕਰਦੇ, ਚਿੱਟਾ ਵੇਚਦੇ, ਇਹ ਵੇਚਦੇ ਆ, ਜੇ ਨਸ਼ਾ ਕੋਈ ਵੀ ਕੰਮ ਕਰਦੇ ਆ, ਲੜਾਈਆਂ ਝਗੜੇ ਕਰਦੇ ਆ। ਨਕਲੀ ਐਮਐਲਏ ਬਣਦਾ ਇਹ ਪਰਚਾ ਵੀ ਪਿਆ ਸੀ ਤੇ ਜੇਲ੍ਹ ਕੱਟ ਕੇ ਆਇਆ ਇਹ। ਇਹੀ ਰਾਜ ਦੇ ਪੈਰੋਂ ਜੋ ਵੀ ਕੰਮ ਹੁੰਦਾ ਰਾਜ ਦੇ ਪੈਰੋਂ ਹੁੰਦਾ। ਪਰ ਅਸੀਂ ਇਨਸਾਫ ਇਹ ਚਾਹੁੰਦੇ ਆ ਵੀ ਸਾਡੇ ਸਾਰੇ ਪਿੰਡ 'ਚ ਇਕੱਲੇ ਇਕੱਲੇ ਬੰਦੇ ਤੋਂ ਵੀ ਇਨਕੁਆਰੀ ਕੀਤੀ ਜਾਵੇ, ਸਾਡੇ ਇਕੱਲੇ ਇਕੱਲੇ ਪਿੰਡ ਤੋਂ ਕਿਸੇ ਇਹਨਾਂ ਬਾਰੇ ਪੁੱਛਿਆ ਜਾਵੇ ਤੇ ਨਾ ਇਸ ਘਰ ਬਾਰੇ ਪੁੱਛਿਆ ਜਾਵੇ ਤੇ ਨਾ ਸਾਡੇ ਮੁੰਡਿਆਂ ਬਾਰੇ ਪੁੱਛਿਆ ਜਾਵੇ। ਜੇ ਤਾਂ ਸਾਡੇ ਮੁੰਡੇ ਸੁੱਟਣਗੇ ਤਾਂ ਅਸੀਂ ਸਾਡਾ ਵੀ ਫੈਸਲਾ, ਜੇ ਮੁੰਡੇ ਸਾਡੇ ਇੱਥੋਂ ਹੀ ਸੁੱਟਣਗੇ ਤੇ ਨਹੀਂ ਅਸੀਂ ਸਾਰੇ ਪਿੰਡ 'ਚ ਅੱਗ ਲਾਵਾਂਗੇ ਵੀ ਤੇ ਇਹਨਾਂ ਦੇ ਮੁੰਡੇ ਇਹ ਵੀ ਫਸਾਵਾਂਗੇ, ਜਿਨ੍ਹਾਂ ਪਿੱਛੇ ਲੜਾਈ ਹੋਈ ਹੈ ਅਸੀਂ ਉਹਨਾਂ ਨੂੰ ਵੀ ਫਸਾਵਾਂਗੇ। ਹਾਂਜੀ।
ਇੱਕ ਕੋਈ ਨਹੀਂ, ਕੋਈ ਨੀ। ਭੈਣੇ ਐਂ ਦੱਸੋ, ਜਿਹੜੀ ਲੜਾਈ ਹੋਈ ਹੈ, ਪਹਿਲਾਂ ਉਹ ਲੜਦੇ ਸੀ?
ਹਾਂਜੀ ਵੀਰ ਜੀ।
ਤੁਹਾਡੇ ਭਰਾ ਨਾਲ ਲੜਦੇ ਸੀ?
ਹਾਂਜੀ, ਮੇਰੇ ਚਾਚੇ ਦੇ ਮੁੰਡੇ ਨਾਲ।
ਚਾਚੇ ਨਾਲ ਮੁੰਡੇ ਲੜਦੇ ਸੀ, ਤੁਸੀਂ ਛੜਾਇਆ ਜਾ ਕੇ, ਛੜਾਉਣ ਤੋਂ ਬਾਅਦ ਇਹ ਸਾਰੀ ਕਹਾਣੀ ਬਣੀ ਆ।
ਹਾਂਜੀ, ਸਾਰੀ ਕਹਾਣੀ ਉਦੋਂ ਬਾਅਦ ਹੀ ਬਣੀ ਹੈ ਜੀ। ਮੈਂ ਛਡਾਉਂਦੀ ਛਡਾਉਂਦੀ ਨੇ ਬਸ ਉਹਨਾਂ ਨੇ ਮੇਰੇ ਥੱਪੜ ਮਾਰ ਕੇ ਮੈਨੂੰ ਥੱਲੇ ਸੁੱਟਤਾ। ਮੈਂ ਗੱਲ ਛਪਲਾਈ, ਮੈਂ ਕਿਹਾ ਵੀ ਚੱਲ ਮੁੰਡਿਆਂ ਤਾਈਂ ਕਿਉਂ ਪਹੁੰਚਾਉਣੀ ਆ ਉਹਨਾਂ ਨੂੰ। ਮੁੰਡਿਆਂ ਨੂੰ ਕਿਸੇ ਨੇ ਫੋਨ ਕਰਤਾ ਵੀ ਐਂ ਕਰਕੇ ਭੈਣ ਦੇ ਥੱਪੜ ਮਾਰੇ, ਮੁੰਡਿਆਂ ਤੋਂ ਨਹੀਂ ਬਰਦਾਸ਼ਤ ਹੋਇਆ ਜੀ। ਉਹ ਕਹਿੰਦੇ ਅਸੀਂ ਪੁੱਛ ਕੇ ਆਉਣੇ ਆ, ਇੱਕ ਵਾਰੀ ਪੁੱਛ ਕੇ ਤਾਂ ਸਹੀ। ਝੋਨਾ ਲਾਉਂਦੇ ਆਏ ਆ, ਉਤਰੇ ਆ ਟਰੈਕਟਰ ਤੋਂ, ਉਹ ਬਸ ਜਾ ਕੇ ਹਜੇ ਬਾਹਰ ਵੀ ਨਹੀਂ ਟੱਪੇ ਤੇ ਜਿਹੜਾ ਉਹਨਾਂ ਨੇ ਸੌ ਸੌ ਇਲਜ਼ਾਮ ਲਾਤੇ, ਇੰਨੀਆਂ ਧਾਰਾਂ ਲਵਾ ਕੇ ਪਰਚੇ ਪਵਾਤੇ ਮੁੰਡਿਆਂ ਤੇ। ਇਹ ਕਿਹੜੇ ਕਾਰਨ ਚ ਪਵਾਏ? ਸਾਨੂੰ ਇਹਦਾ ਸਬੂਤ ਚਾਹੀਦਾ ਜੀ, ਸਾਨੂੰ ਅੱਗ ਦਾ ਸਬੂਤ ਚਾਹੀਦਾ ਵੀ ਸਾਨੂੰ ਅੱਗ ਦਾ ਇਹੀ ਸਬੂਤ ਚਾਹੀਦਾ, ਸਾਡੇ ਪਿੰਡ ਦੇ ਵਿੱਚੋਂ ਐਨਕਵਾਰੀ ਕੀਤੀ ਜਾਵੇ ਵੀ ਮੁੰਡਿਆਂ ਦਾ ਸੱਚ ਆ ਕਿ ਝੂਠ ਆ ਇਹ।
ਜੀ।
ਹਾਂਜੀ।
ਇੱਕ ਤੁਹਾਡੇ ਕਿੰਨੇ ਭਰਾ ਹੋਣੇ ਇਸ ਕੇਸ 'ਚ?
ਇਸ ਕੇਸ ਦੇ ਵਿੱਚ ਮੇਰੇ 6 ਭਰਾ ਫਸਾਏ ਪਏ ਆ ਜੀ। ਮੇਰੇ ਚਾਚੇ ਦੇ ਮੁੰਡੇ ਆ ਕੁਛ ਤਾਂ ਤੇ ਦੋ ਮੇਰੇ ਸਕੇ ਭਾਈ ਆ, ਇੱਕ ਮੇਰਾ ਹਣੀ ਭਾਈ ਆ, ਉਹਨਾਂ ਦੀ ਵਾਈਫ ਦੀ ਡੈਥ ਹੋਈ ਆ। ਸਾਡੇ ਸਾਰੇ ਹੀ ਪੇਰੈਂਟਸ ਦੀ ਡੈਥ ਹੋਈ ਆ। 6 ਮਹੀਨੇ ਹੋ ਗਏ ਸਾਡੀ ਮੰਮੀ ਦੀ ਡੈਥ ਹੋਈ ਨੂੰ, 3 6 9 ਮਹੀਨੇ ਹੋ ਗਏ ਭਾਬੀ ਦੀ ਡੈਥ ਹੋਈ ਨੂੰ। ਛੋਟਾ ਜਿਹਾ 4 ਸਾਲ ਦਾ ਮੁੰਡਾ ਇਹ, ਜਿਹਦੇ ਤੇ ਹਣੀ ਤੇ ਇਹ ਚਿੱਟੇ ਦਾ ਪਰਚਾ ਪਵਾ ਰਹੇ ਆ ਵੀ ਕਹਿੰਦੇ ਇਹ ਚਿੱਟਾ ਵੇਚ ਕੇ ਸਾਡੇ ਘਰੇ ਅੱਗ ਲਾਈ ਆ ਇਹਨਾਂ ਨੇ, ਚਿੱਟਾ ਖਾਂਦੇ ਆ, ਕਹਿੰਦੇ ਇਹ ਚਿੱਟਾ ਕਰਕੇ ਆ ਕੇ ਇਹਨਾਂ ਨੇ ਅੱਗ ਲਾਈ ਆ ਸਾਡੇ ਘਰੇ। ਇਹ ਸਭ ਕੁਝ ਝੂਠ ਆ। ਉਹ ਆਪਦੇ ਬੱਚੇ ਨੂੰ ਪਾਲਦਾ, 4 ਸਾਲ ਦਾ ਉਹਦਾ ਬੱਚਾ ਗਾ, 4 ਸਾਲ ਦੇ ਬੱਚੇ ਨੂੰ ਪਾਲਦਾ ਜੀ ਉਹ ਆਪਦੇ ਨੂੰ। ਤੇ ਚਿੱਟਾ ਆਹ ਦੇਖੋ, ਪਹਿਲਾਂ ਤਾਂ ਤੁਸੀਂ ਘਰ ਦੇਖੋ ਚਿੱਟਾ।
ਇੱਕ ਕਹਿੰਦੇ, ਤੁਸੀਂ ਸ਼ਾਦੀਸ਼ੁਦਾ?
ਹਾਂਜੀ।
ਤੁਸੀਂ ਅੱਜ ਸਹੁਰੇ ਪਰਿਵਾਰ ਗਏ ਹੋਏ ਆ?
ਹਾਂਜੀ।
ਘਰ ਦੇ ਵਿੱਚ ਹੁਣ ਹਾਲਾਤ ਮਾੜੇ ਆ ਤੁਹਾਡੇ?
ਹਾਂਜੀ।
ਘਰ ਦੇ ਵਿੱਚ ਨਾ ਤੁਹਾਡੀ ਮੰਮੀ ਆ, ਨਾ ਤੁਹਾਡੇ ਫਾਦਰ ਸਾਹਿਬ ਆ, ਦੋ ਭਾਈ ਸੀ ਤੁਹਾਡੇ?
ਹਾਂਜੀ, ਕੋਈ ਹਾਂ, ਤਿੰਨ ਭਾਈ ਆ ਜੀ।
ਤੇ ਤਿੰਨੇ ਫਸ ਗਏ ਉਹ?
ਹਾਂਜੀ।
ਇਸੇ ਕੇਸ ਦੇ ਵਿੱਚ ਤੇ ਹੋਰ ਕੇਸ ਦੇ ਵਿੱਚ ਆ?
ਨਹੀਂ ਜੀ, ਇਸੇ ਕੇਸ ਦੇ ਵਿੱਚ ਫਸਿਆ। ਇੱਕ ਤਾਂ ਮੇਰਾ ਭਾਈ ਬਾਹਰ ਰਹਿੰਦਾ ਹੈਗਾ ਜੀ, ਇੱਕ ਤਾਂ ਮੇਰਾ ਭਾਈ ਜਮਾਂ ਹੀ ਬਾਹਰ ਰਹਿੰਦਾ, ਉਹ ਤਾਂ ਇੱਥੇ ਰਹਿੰਦਾ ਹੀ ਨਹੀਂ, ਤੇ ਦੋ ਮੇਰੇ ਭਾਈ ਇਹਨਾਂ ਨੇ ਫਸਾ ਚੁੱਕਿਆ ਜੀ ਇਹ ਵਿੱਚ। ਇੱਕ ਮੇਰੇ ਚਾਚੇ ਦਾ ਮੁੰਡਾ ਹੈਗਾ ਤੇ ਦੋ ਸਾਡੇ ਪਿੰਡੋਂ ਆ ਮੇਰੇ ਚਾਚੇ ਦੇ ਮੁੰਡੇ ਹੈਗੇ। ਇਹਨਾਂ ਨੇ ਮੇਰੇ 6 ਭਾਈ ਫਸਾ ਰੱਖਿਆ ਜੀ, ਨਜਾਇਜ਼ ਪਰਚਾ ਪਵਾਤਾ ਇਹਨਾਂ ਨੇ।
ਆਪਾਂ ਘਰ ਦੇ ਹਾਲਾਤ ਵਿਖਾਈਏ ਤੁਹਾਡੇ?
ਹਾਂਜੀ, ਘਰ ਦੇ
ਜੀ ਆ ਜਾਓ। ਆਪਾਂ ਪਹਿਲਾਂ ਗੇਟ ਦੀ, ਆ ਗੇਟ ਕਿਹਨੇ ਤੋੜਿਆ ਭੈਣੇ?
ਇਹ ਗੇਟ ਜੀ ਮੈਂ ਤਾਂ ਘਰੇ ਹੈ ਨਹੀਂ ਸੀ, ਸਾਡੇ ਆਉਂਦਿਆਂ ਨੂੰ ਪੁਲਿਸ ਸਾਨੂੰ ਤਾਂ ਇੱਥੇ ਮਿਲੀ ਆ ਪੁਲਿਸ। ਅਸੀਂ ਸਾਰਾ ਦਿਨ ਦੇ ਅੱਜ ਥਾਣੇ ਦੇ ਵਿੱਚ ਸੀਗੇ ਤੇ ਸਾਨੂੰ ਨਹੀਂ ਪਤਾ ਆ ਕੇ ਪੁਲਿਸ ਨੇ ਗੇਟ ਨੂੰ ਧੱਕਾ ਧੁੱਕਾ ਮਾਰਿਆ, ਗੇਟ ਡਿੱਗ ਪਿਆ, ਟੁੱਟਿਆ ਪਿਆ ਸੀ ਜਦੋਂ ਧੱਕਾ ਮਾਰਿਆ। ਆਹ ਦੇਖੋ ਜੀ, ਆ ਚਿੱਟਾ ਵੇਚਣ ਵਾਲਿਆਂ ਦਾ ਘਰ, ਚਿੱਟਾ ਵੇਚਣ ਵਾਲਿਆਂ ਦੇ ਘਰ ਇਦਾਂ ਦੇ ਹੁੰਦੇ ਆ। ਦੇਖੋ, ਜਿਹੜਾ ਕੋਈ ਚਿੱਟਾ ਵੇਚਦਾ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੀਆਂ ਕੋਠੀਆਂ ਪਾਈਆਂ ਹੋਈਆਂ। ਸਾਡਾ ਘਰ ਦੇਖੋ, ਚਿੱਟੇ ਵਾਲਿਆਂ ਦਾ ਘਰ ਦਿਖਾਓ ਤੁਸੀਂ ਵੀ ਚਿੱਟਾ ਵੇਚਦੇ ਆ ਮੇਰੇ ਭਰਾ, ਕੋਈ ਚਿੱਟਾ ਲਾਉਂਦੇ ਆ ਉਹਨਾਂ ਦੇ ਸਾਰੇ। ਤੁਸੀਂ ਦੇਖੋ ਘਰ ਦਾ ਹਾਲਾਤ ਦਿਖਾਓ ਤੁਸੀਂ ਵੀ ਇਹ ਨਜਾਇਜ਼ ਸਾਡੇ ਤੇ ਪਰਚੇ ਕਿਉਂ ਪਵਾ ਰਹੇ ਆ। ਪੁਲਿਸ ਵੀ ਸਾਰੀ ਸਾਡੀ ਕੋਈ ਵੀ ਨਹੀਂ ਸੁਣਵਾਈ ਕਰ ਰਿਹਾ, ਕੋਈ ਵੀ ਨਹੀਂ ਸੁਣਦਾ ਜੀ ਸਾਡੀ ਤਾਂ। ਅਸੀਂ ਜਾਂਦੇ ਆ ਉੱਥੇ, 4-5 ਦਿਨ ਹੋ ਗਏ ਸਾਨੂੰ, ਅਸੀਂ ਭੌਂਕ ਕੇ ਮੁੜੇ ਨੇ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਸਾਨੂੰ ਕਹਿ ਦਿੰਦੇ ਤੁਸੀਂ ਹੁਣ ਸਾਨੂੰ ਕਿ ਸਾਡੇ ਪਿੰਡ ਦੇ ਵਿੱਚ ਸਾਰੇ ਚੋਂ ਇਨਕੁਆਰੀ ਕੀਤੀ ਜਾਵੇ ਵੀ ਆਹ ਚਿੱਟਾ ਵੇਚਣ ਵਾਲਿਆਂ ਦਾ ਘਰ ਦਿਖਾਓ ਜੀ ਸਾਰਾ, ਵੀ ਆਹ ਚਿੱਟਾ ਵੇਚਣ ਵਾਲਿਆਂ ਦਾ ਘਰ ਐਵੇਂ ਹੁੰਦੇ ਆ, ਚਿੱਟੇ ਬਲੈਕ ਕਰਨ ਵਾਲਿਆਂ ਦੇ ਘਰ ਐ ਹੁੰਦੇ ਹੈਗੇ, ਐ ਟੁੱਟੇ ਹੁੰਦੇ, ਬਲੈਕ ਕਰਨ ਵਾਲਿਆਂ ਦੇ ਕੋਠੀਆਂ ਪਾਈਆਂ। ਜਿਹੜੇ ਬਲੈਕ ਕਰਦੇ ਉਹਨਾਂ ਦੇ ਰਾਜ ਦਾ ਬਲੈਕ ਕਰਦਾ, ਰਾਜ ਦੀ ਕੋਠੀ ਦੇਖੋ ਕਿੱਡੀ ਪਾ ਰੱਖੀ ਉਹਨੇ, ਉਹਨਾਂ ਦੀ ਕੋਠੀ ਦੇਖੋ ਤੁਸੀਂ। ਤੇ ਆ ਤੁਸੀਂ ਮੇਰੇ ਭਰਾਵਾਂ ਦਾ ਘਰ ਦੇਖੋ ਜਿਨ੍ਹਾਂ ਤੇ ਇਲਜ਼ਾਮ ਲਾਇਆ ਇਹਨਾਂ ਨੇ, ਝੂਠਾ ਪਰਚਾ ਪਵਾਇਆ ਇਹਨਾਂ ਨੇ। ਹਾਂਜੀ ਸਰ।
ਤੁਹਾਡੇ ਤੇ ਬੇਟੇ ਦੋ ਵਿੱਚ?
ਹਾਂਜੀ, ਦੋ ਮੇਰੇ ਬੇਟੇ ਜੀ। ਉਹ ਤਾਂ ਜੀ ਝੋਨਾ ਲਾਉਂਦੇ ਸੀ ਨਾ ਜਵਾਕਾਂ ਨਾਲ ਇੱਥੇ ਰਲ ਕੇ, ਤੇ ਦੋ ਆ ਉਹ, ਇੱਕ ਪਹਿਲਾਂ ਇੱਕ ਲਾਉਂਦਾ ਸੀਗਾ, ਉਹ ਦੂਜਾ ਤੂੰ ਵੀ ਆ ਜਾ ਕੇ ਘਰੇ ਫਿਰਦਾ ਵਿਹਲਾ, ਚੱਲ ਆਪਾਂ ਪੈਸੇ ਕੋਈ 4 ਰੁਪਏ ਬਣ ਜਾਣਗੇ ਦੇ ਦਿਆਂਗੇ ਕਿਸੇ ਦੇ। ਤੇ ਇਹਨਾਂ ਉਹਨੇ ਆ ਕੇ ਤੇ ਉਹ ਕਿਤੇ ਇੱਥੇ ਜਦੋਂ ਆਏ, ਇਹਨੇ ਇਹ ਕੁੜੀ ਨੂੰ ਕੁਛ ਕਹਿ ਕੁ ਨੇ, ਉਹ ਨਾਲ ਸੀ ਇਹਨਾਂ ਦੇ, ਤੇ ਉਹ ਨਾਲ ਹੀ ਉਹਨਾਂ ਦੇ ਘਰੇ ਜਾ ਵੜੇ ਉਹ, ਤੇ ਨਾਲ ਹੀ ਉਹ ਫਸਾਤੇ ਉਹਨਾਂ ਨੇ ਵਿੱਚ। ਹੁਣ ਜੇ ਉਹ ਚ ਆ ਗਈ ਥਾਣੇ ਬੈਠੇ ਜੀ। ਮੇਰਾ ਘਰ ਤਾਂ ਹੈਗਾ 3 ਕਿਲੋਮੀਟਰ ਇੱਥੋਂ ਦੂਰ ਹੈਗਾ, ਤੇ ਜਵਾਕ ਸਾਡੇ ਫਸਾ ਦੇਣੇ। ਤੇ
ਇੱਕ ਜਿਹੜੀ ਤੁਸੀਂ ਦੱਸ ਰਹੇ ਸੀ ਵੀ ਕੱਲ ਵੀ ਪੁਲਿਸ ਆਈ ਸੀ ਦਾਣਾ ਮੰਡੀ ਦੇ ਵਿੱਚ, ਕੀ ਕਹਾਣੀ ਅੱਜ ਆਈ ਸੀ?
ਅੱਜ ਆਈ ਸੀ, ਅੱਜ। ਅੱਜ ਆਈ ਸੀ।
ਉਹ ਕਹਾਣੀ ਕੀ ਹੈ?
ਮੁੰਡਿਆਂ ਨੂੰ ਲੈ ਕੇ ਆਈ ਸੀਗੀ ਤੇ ਉੱਥੇ ਕੁਛ ਨੇ ਉਹਨਾਂ ਨੇ ਧਰਤਾ ਥੱਲੇ ਨਾ, ਪਹਿਲਾਂ ਪੁਲਿਸ ਵਾਲੇ ਨੇ ਧਰਤਾ ਘਾਹ ਥੱਲੇ, ਫਿਰ ਮੁੰਡਾ ਲਾ ਲਿਆ, ਪਤਾ ਨਹੀਂ ਕਿਹੜਾ ਲਾਇਆ, ਮੇਰਾ ਲਾਇਆ ਕਿ ਕੋਈ ਹੋਰ ਲਾਇਆਗਾ। ਤਿੰਨ ਮੁੰਡੇ ਆ।
ਕੀ ਧਰਤਾ, ਖੁੱਲ ਕੇ ਦੱਸੋ।
ਚਿੱਟਾ ਤੇ ਰਹਿ ਕੇ ਦੋ ਸੋਟੀ ਧਰੀ ਆਇਆ, ਨਹੀਂ ਪਤਾ ਹੁਣ ਸਾਨੂੰ ਕੀ ਧਰਿਆ। ਉਹਦਾ ਪੁਲਿਸ ਵਾਲੇ ਸੋਟੀ ਧਰੀ, ਅਸੀਂ ਸੋਟੀ ਚਕਾਈ ਇਹਨਾਂ ਤੋਂ, ਤੇ ਸਾਨੂੰ ਆਇਆ ਵੀ ਚਿੱਟਾ ਚਕਾਇਆਗਾ ਵੀ ਸਾਡੇ ਮੁੰਡੇ ਦੇ ਕੇਸ ਪਾਉਂਦੇ ਆ।
ਵਿੱਚ ਤਾਂ ਨਹੀਂ ਉਹ ਹੁੰਦੀ ਗੀ ਸੋਟੀ। ਐ ਮੈਨੂੰ ਐ ਦੱਸੋ ਵੀ ਗਰੜੀ ਦੇ ਵਿੱਚ ਸੋਟੀ ਹੁੰਦੀ ਹੈ ਜਾਂ ਲਿਫਾਫੇ ਦੇ ਵਿੱਚ?
ਤੁਸੀਂ ਵੇਖੀ ਹੈ ਮਾਤਾ ਇਹ ਚੀਜ਼?
ਵੀਡੀਓ ਬਣੀ ਵੀ ਹੈ ਮੈਂਬਰ ਕੋਲੇ।
ਵੀ ਵੀਡੀਓ ਦੇ ਵਿੱਚ ਕਲੀਅਰ ਨਹੀਂ ਆ ਰਿਹਾ। ਉਹ ਵੀਡੀਓ ਅਸੀਂ ਦੇਖੀ ਹੈ, ਉਹਦੇ ਵਿੱਚ ਕੋਈ ਕਲੀਅਰ ਨਹੀਂ ਆ ਰਿਹਾ ਸੋਟੀ ਚੱਕਦੇ ਆ ਜਾਂ ਚਿੱਟਾ ਚੱਕਦੇ ਆ ਜਾਂ ਗਠਲੀ ਚੱਕਦੇ ਆ। ਉਹ ਤਾਂ ਵੈਸੇ ਪੁਲਿਸ ਖੜੀ ਹੈ, ਜਿੰਨਾ ਚਿਰ ਆਪਾਂ ਵੇਖੀ ਨਾ ਹੋਵੇ ਗੱਲ ਕਹਿਣੀ ਵੀ ਔਖੀ ਲੱਗਦੀ ਆ।
ਅੱਧੀ ਬਣੀ ਆ ਵੀਰ ਜੀ, ਉਹ ਸਾਰੀ ਬਣੀ ਨਹੀਂ। ਜੇ ਸਾਰੀ ਨਿਗਾਹ ਥਾਈਂ ਆ ਜਾਂਦੀ ਤੇ ਸਾਰੀ ਅਸੀਂ ਉਹਦੇ ਹੀ ਸਬੂਤ ਦਿੰਦੇ ਸਾਨੂੰ। ਇੱਕ ਸਿਰਫ ਸਾਡਾ ਇੰਨੀ ਗਲਤੀ ਰਹਿ ਗਈ, ਅਸੀਂ ਘਰ ਨੂੰ ਆ ਗਏ ਉੱਥੋਂ ਸਰਪੰਚ ਸਾਹਿਬ ਦੇ ਘਰੋਂ ਉੱਠ ਕੇ, ਤੇ ਇਹ ਮੈਂਬਰ ਜਾ ਕੇ ਆਪਦੀ ਦੁਕਾਨ ਦੇ ਵਿੱਚ ਬਹਿ ਗਿਆ। ਇਹ ਮੈਂਬਰ ਦੇ ਜਮਾਂ ਦੁਕਾਨ ਮੰਡੀ ਦੇ ਸਾਹਮਣੇ ਆ।
ਜੀ, ਇੱਕ ਆਇਓ ਤੁਸੀਂ ਵੀ। ਪਹਿਲਾਂ ਤੁਹਾਡੇ ਬੇਟੇ ਸੀ ਜਦੋਂ ਪਹਿਲਾਂ ਉਹ ਗੱਲਬਾਤ ਹੋਈ ਸੀ ਕੋਈ?
ਉਹ ਚਾਚੇ ਦਾ ਮੁੰਡਾ ਸੀ ਮੇਰੇ ਤਾਏ ਦਾ। ਨਹੀਂ, ਮੈਂ ਨਹੀਂ ਬੋਲਦਾ ਨਾ, ਮੈਂ ਬੋਲਦਾ ਨਹੀਂਗਾ। ਨਹੀਂ, ਮੈਂ ਨਹੀਂ ਬੋਲਦਾ ਨਾ।
ਜੀ ਜੀ, ਚਲੋ ਚਲੋ, ਹੋਰ ਵੀ ਪੁੱਛ ਲੈਂਦੇ ਆਪਾਂ।
ਜੋ ਅੱਜ ਪੁਲਿਸ ਆਈ ਸੀਗੀ ਜੀ, ਮੈਨੂੰ ਫੋਨ ਕੀਤਾ ਉਹਨਾਂ ਨੇ, ਮੈਨੂੰ ਕਹਿੰਦੇ ਵੀ ਆਧਾਰ ਕਾਰਡ ਦੇ ਜਾ। ਮੈਂ ਕਿਹਾ ਵੀ ਸਰਪੰਚ ਦੇ ਘਰੇ ਆਧਾਰ ਕਾਰਡ ਫੜਾਉਂਗਾ ਮੈਂ। ਉਹਨਾਂ ਨੇ ਮਗਰਲੇ ਪਾਸੇ ਸਰਪੰਚ ਦੇ ਗੱਡੀ ਲਾ ਲਈ ਘਰ ਦੇ। ਪਹਿਲੀ ਗੱਲ ਤਾਂ ਮਗਰਲੇ ਪਾਸੇ ਸਰਪੰਚ ਦੇ ਹੱਕ ਕੀ ਘਰ ਦੇ ਗੱਡੀ ਲਾਉਣ ਦਾ? ਜਦੋਂ ਮੰਨ ਲਾ ਆਧਾਰ ਕਾਰਡ ਲੈਣੇ ਆ ਸਿੱਧਾ, ਜਦੋਂ ਅਸੀਂ ਕਹੀ ਜਾਂਦੇ ਆ ਵੀ ਤੁਸੀਂ ਸਰਪੰਚ ਦੇ ਘਰੇ ਆਓ, ਸਰਪੰਚ ਦੇ ਘਰੇ ਕਿਉਂ ਨਹੀਂ ਆਉਂਦੇ? ਫਿਰ ਉਹਨਾਂ ਨੇ ਗੱਡੀ ਉੱਥੋਂ ਦਵਲਤੀ ਵੀ ਇਹ ਤਾਂ ਸਰਪੰਚ ਦੇ ਘਰੇ ਵੜ ਗਏ। ਉਹਨਾਂ ਨੇ ਇੱਥੇ ਆਏ, ਇੱਥੇ ਆ ਕੇ ਕੰਧ ਟੱਪ ਕੇ, ਨਾਲ ਤਾਂ ਗੇਟ ਸਿੱਟਿਆ, ਨਾਲੇ ਆ ਕੰਧ ਟੱਪ ਕੇ ਇੱਧਰ ਅੰਦਰ ਵੜਿਆ। ਹੁਣ ਰੱਬ ਜਾਣੇ ਕੀ ਜਾਣਦਾ ਕੀ ਰੱਖਿਆ ਕੀ ਨਹੀਂ ਰੱਖਿਆ ਅੰਦਰ ਉਹਨਾਂ ਨੇ। ਠੀਕ ਆ, ਸਾਨੂੰ ਕਹਿੰਦੇ ਵੀ ਤੁਸੀਂ ਪਛਤਾਓਗੇ, ਨਹੀਂ ਆਧਾਰ ਕਾਰਡ ਦਿੰਦੇ ਨਾ ਤੁਸੀਂ ਪਛਤਾਓਗੇ। ਸਾਨੂੰ ਉਹਨਾਂ ਨੇ ਇਹ ਗੱਲ ਕਹੀ ਹੈਗੀ ਵੀ ਆਹ ਧਮਕੀ ਦਿੱਤੀ ਆ। ਦੱਸੋ ਵੀ ਮੈਂਬਰ ਸਰਪੰਚ ਦਾ ਹੱਕ ਹੁੰਦਾ ਨਾਲ ਆਉਂਦਾ ਕਿ ਨਹੀਂ? ਗਏ ਹਾਜ਼ਰੀ ਤੋਂ ਬਿਨਾਂ ਘਰੇ ਕੌਣ ਵੜਦਾ? ਮੁਲਾਜ਼ਮ ਵੜ ਜੂ ਘਰੇ? ਦੱਸ ਦੇ ਮੈਨੂੰ, ਨਹੀਂ ਵੜ ਸਕਦਾ ਨਾ। ਇਹ ਫਿਰ ਚੌਕੀਦਾਰ ਕੁਛ ਵੀ ਨਹੀਂ ਸੀ ਨਾਲ ਹੀ, ਇਕੱਲੇ ਸੀ, ਪੰਜ ਪੁਲਿਸ ਜਣੇ ਆਪ ਸੀ, ਦੋ ਮੁੰਡੇ ਸੀ ਨਾਲ ਉਹ।
ਚੌਕੀਦਾਰ ਤਾਂ ਜ਼ਰੂਰ ਆਉਂਦਾ ਨਾਲ।
ਠੀਕ ਹੈ, ਆ ਕੇ ਘਰੇ ਅੰਦਰ ਵੜਿਆ, ਅੰਦਰੋਂ ਪਤਾ ਨਹੀਂ ਕੀ ਰੱਖਿਆ ਕੀ ਨਹੀਂ ਰੱਖਿਆ। ਆਹ ਸਾਨੂੰ ਚਿੱਟਿਆਂ ਦਾ ਘਰ ਦਿਖਾ ਦਿਓ ਵੀ ਇਹ ਚਿੱਟਿਆਂ ਦਾ ਘਰ ਹੈ। ਪਰਿਵਾਰ 'ਚ ਕੋਈ ਹੈ ਨਹੀਂਗਾ ਕਿ ਜਵਾਕ ਪਾਲਦਾ, ਕੋਈ ਗੁਨਾਹ ਕਰਦਾ ਹੀ ਉਹ ਆਪਦਾ ਦਿਹਾੜੀ ਧੱਪਾ ਜਾਂਦਾਗਾ। ਵੀ ਡੈਥ ਹੋਈ ਵੀ ਉਹਨਾਂ ਸਾਰੇ ਪਰਿਵਾਰ ਦੀ ਡੈਥ ਹੋਈ ਵੀ ਹੈਗੀ, ਤੇ ਕੀ ਦੱਸੋ ਉਹਨਾਂ ਦਾ ਕਸੂਰ ਕੀ ਹੈ ਜੀ?
ਜੀ, ਮਾਤਾ, ਜੇਕਰ ਤੁਹਾਡੇ ਇਦਾਂ ਦਾ ਜਿਵੇਂ ਵਿਵਾਦ ਛਿੜਿਆ ਹੋਇਆ, ਪਹਿਲਾਂ ਅੱਠ ਘਰਾਂ ਨੂੰ ਅੱਗ ਲੱਗ ਗਈ ਸੀ, ਉਸ ਤੋਂ ਬਾਅਦ ਫਿਰ ਆ ਵਿਵਾਦ ਹੋ ਗਿਆ, ਆ ਤੁਹਾਡਾ ਫਿਰ ਤੀਜਾ ਹੋ ਗਿਆ, ਜੇਕਰ ਐ ਪਿੰਡ ਦੇ ਵਿੱਚ ਵਿਵਾਦ ਹੁੰਦੇ ਰਹਿਣਗੇ, ਜਿਹੜਾ ਤੁਹਾਡਾ ਭਰੱਪਾ ਭਾਈਚਾਰਾ ਉਹ ਖਰਾਬ ਹੋਊਗਾ ਨਾ?
ਖਰਾਬ ਹੋਊਗਾ ਜੀ, ਖਰਾਬ ਹੋਊਗਾ।
ਹਾਂਜੀ ਹਾਂਜੀ, ਖਰਾਬ ਤਾਂ ਹੋਏ ਪਿਆ ਵੀਰ ਜੀ।
ਅੱਗ ਲਾ ਲਈ ਭਰ ਕੇ ਕੋਈ ਹੋਰ ਅੱਗ ਲਾਊਗਾ।
ਵੀ ਅੱਜ ਉਹਨਾਂ ਨੇ ਤਾਂ ਲਾਈ ਸੀ, ਉਹਨਾਂ ਲੜਾਈ 'ਚ ਕਲਾਰਾ ਸੀਗਾ, ਲੜਾਈ ਦੇ ਵਿੱਚ ਚੱਲ ਮਾੜੀ ਮੋਟੀ ਘਰੇਲੂ ਲੜਾਈ ਸੀਗੀ ਤੇ ਨਾ ਘਰੇਲੂ ਲੜਾਈ ਤਾਂ ਸਮਝਦੇ ਨਹੀਂ, ਗਾਂਹ ਦੀ ਗਾਂਹ ਵਧਣ ਲੱਗ ਜਾਂਦੇ ਲੜਾਈ। ਐ ਤਾਂ ਹੈ ਨਹੀਂ ਵੀ ਚੱਲ ਪੰਚਾਇਤ ਮੈਂਬਰ ਬੁਲਾ ਕੇ ਤੇ ਅਸੀਂ ਕਿਸੇ ਨਾਲ ਸਮਝੌਤਾ ਲੱਗੇ ਤੇ ਅਸੀਂ ਲੜਾਈ ਟਿਕਾ ਲਗੇ ਤੇ ਗਾਂਹ ਗਾਂਹ ਵਧਾਉਣ ਦੀ ਅੱਗੇ ਕੋਸ਼ਿਸ਼ ਕਰਦੇ ਹੈਗੇ। ਤੇ ਪਰ ਵੱਧ ਤੋਂ ਵੱਧ ਸਾਨੂੰ ਤਾਂ ਇਨਸਾਫ ਚਾਹੀਦਾ ਹੈਗਾ ਤੇ ਸਾਡੇ ਬੱਚੇ ਜੋ ਵੀ ਥਾਣਿਆਂ 'ਚ ਬੈਠੇ ਆ ਉਹਨਾਂ ਨੂੰ ਛੇਤੀ ਤੋਂ ਛੇਤੀ ਕਿਵੇਂ ਨਾ ਕਿਵੇਂ ਕਰਕੇ ਕਢਾਉਣ ਦੀ ਕੋਸ਼ਿਸ਼ ਕਰਨ ਤੇ ਨਾ ਸਾਰੇ ਪਿੰਡ ਤੋਂ ਸਾਡੇ ਕੱਲੇ ਕੱਲੇ ਬੰਦੇ ਤੋਂ ਪੁੱਛਿਆ ਜਾਵੇ, ਇਨਕੁਆਰੀ ਸਾਡੀ ਲੱਗਣੀ ਚਾਹੀਦੀ ਹੈਗੀ।
ਅੱਜ ਤੁਸੀਂ ਸਰਪੰਚ ਸਾਹਿਬ ਕੋਲ ਗਏ ਸੀ ਭੈਣੇ?
ਹਾਂਜੀ, ਅਸੀਂ ਗਏ।
ਕੀ ਵਿਸ਼ਵਾਸ ਦਵਾਇਆ ਸਰਪੰਚ ਸਾਹਿਬ ਨੇ?
ਸਰਪੰਚ ਸਾਹਿਬ ਸਾਨੂੰ ਕਹਿੰਦੇ ਵੀ ਅਸੀਂ ਸੋਮਵਾਰ ਤੁਹਾਡੇ ਨਾਲ ਵੀ ਪੇਸ਼ ਹੋਵਾਂਗੇ, ਕੋਈ ਗੱਲ ਨਹੀਂ, ਤੁਹਾਡੇ ਇਨਕੁਆਰੀ ਕਰਵਾਵਾਂਗੇ, ਸਾਰੇ ਪਿੰਡ ਦੇ ਵਿੱਚੋਂ ਇਨਕੁਆਰੀ ਹੋਊਗੀ ਸਾਨੂੰ ਤੁਹਾਡੀ। ਸਾਨੂੰ ਮੁਲਾਜ਼ਮਾਂ ਨੇ ਕਿਹਾ ਵੀ ਇਨਕੁਆਰੀ ਲਵਾਓ ਪਿੰਡ ਦੇ ਵਿੱਚੋਂ, ਫਿਰ ਤੁਹਾਡਾ ਕੋਈ ਹੱਲ ਹੋਊ। ਤੇ ਵੈਸੇ ਸਾਡੇ ਤੋਂ ਅੱਜ ਉਹ ਆਧਾਰ ਕਾਰਡ ਮੰਗੀ ਜਾਂਦੇ ਆ ਮੁੰਡਿਆਂ ਦੇ, ਧੱਕੇ ਨਾਲ ਮੰਗਦੇ ਆ, ਅਸੀਂ ਦਿੱਤੇ ਨਹੀਂ ਜੀ, ਅਸੀਂ ਆਧਾਰ ਕਾਰਡ ਮੁੰਡਿਆਂ ਦੇ ਦਿੱਤੇ ਨਹੀਂ। ਹਾਂਜੀ
ਜੀ, ਹੋਰ ਵੀ ਗੱਲਬਾਤ ਕਰਦੇ ਆ, ਇੱਥੋਂ ਪਿੰਡ ਦੇ ਵਿੱਚੋਂ ਆਏ ਹੋਏ ਆ ਨੌਜਵਾਨ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਕਿਵੇਂ ਦੇਖੋਗੇ ਜਿਹੜੇ ਹਾਲਾਤ ਬਣੇ ਹੋਏ ਆ ਪਿੰਡ ਦੇ ਵਿੱਚ, ਜਿਹੜੇ ਤੁਸੀਂ ਨੌਜਵਾਨ ਇੱਕ ਦੂਜੇ ਦੇ ਨਾਂ ਲਿਖਾ ਦੇਣਾ, ਉਧਰੋਂ ਦੂਜੇ ਦਾ ਲਿਖਾ ਦੇਣਾ, ਉਧਰੋਂ ਤੀਜੇ ਦਾ ਨਾਂ ਲਿਖਾ ਦੇਣਾ, ਇਹ ਪਿੰਡ ਦੇ ਵਿੱਚ ਜੇ ਵਿਵਾਦ ਬਣੂਗਾ ਤਾਂ ਦੁਸ਼ਮਣੀ ਵਧੂਗੀ ਜਾਂ ਘਟੂਗੀ?
ਵਧੂਗੀ ਸਰ, ਦੁਸ਼ਮਣੀ ਤਾਂ ਵਧੀ ਪਈ ਹੈ ਜੀ। ਜਿਹੜਾ ਨਾਰਮਲ ਬੰਦਾ, ਜਿਹੜੇ ਮੁੰਡੇ ਦਾ ਨਾਂ ਲਿਖਾਇਆ ਜੀ, ਉਹ ਮੇਰੇ ਨਾਲ ਕੰਮ ਕਰਦਾ, ਮੈਂ ਕਾਰਪੈਂਟਰ ਦਾ ਕੰਮ ਕਰਦਾ ਜੀ। ਉਹਦੇ ਮੇਰੀ ਛੱਤ ਪੈਂਦੀ ਸੀ, ਉਹ ਮੇਰੇ ਕੋਲ ਹੀ ਆਇਆ ਸੀ ਮੁੰਡਾ। ਉਹ ਬਸ ਇੱਥੇ ਹੀ ਮਾੜਾ ਮੋਟਾ ਹੋਇਆ ਜੀ, ਜਿਹੜਾ ਦੂਜਾ ਉਹਨਾਂ ਨੇ ਸਾਰਾ ਆਪਦਾ ਤੰਗੜ ਪੰਗੜ ਕਰਤਾ ਉਹਦਾ ਆਪਦੇ ਕੋਲੋਂ। ਬਾਕੀ ਜਿਹੜਾ ਚਿੱਟਾ ਲਾਉਂਦੇ ਖਾਂਦੇ ਕਹਿੰਦੇ ਜੀ, ਉਹ ਮੁੰਡੇ ਜਿਹੜੇ ਬੈਠੇ ਉਹਨਾਂ ਦਾ ਟੈਸਟ ਕਰਾ ਲਓ ਜੀ ਤੇ ਜਾਂ ਉਹਨਾਂ ਦਾ ਕਰਾ ਲਓ, ਫਿਰ ਪਤਾ ਲੱਗ ਜੂ ਵੀ ਚਿੱਟਾ ਲਾਉਂਦਾ ਕੌਣ ਤੇ ਵੇਚਦਾ ਕੌਣ ਹੈ ਜੀ। ਉਹ ਆ ਸਾਰਾ ਸ਼ੁਰੂ ਤੋਂ ਐਂਡ ਤਾਈਂ ਉਹਨਾਂ ਦਾ ਸੀਨ ਹੀ ਆ ਸਾਰਾ ਜੀ। ਲਿਆਉਣ 'ਚ ਵੀ ਉਹ ਆ ਜੀ, ਵਿਕਾਉਣ 'ਚ ਵੀ ਉਹ ਆ ਜੀ। ਤੇ ਬਾਕੀ ਪਿੰਡ 'ਚ ਤੁਸੀਂ ਪੁੱਛੋਗੇ ਜੀ, ਇਹਨਾਂ ਮਗਰ ਕਿੰਨੇ ਖੜੇ, ਉਹਨਾਂ ਮਗਰ ਕਿੰਨੇ ਖੜੇ, ਉਹ ਤੁਹਾਨੂੰ ਪਤਾ ਲੱਗ ਜੂ ਜੀ।
ਇੱਕ ਹੋਰ ਬੇਨਤੀ ਹੈ ਜੀ, ਮੰਨ ਲਓ ਹੁਣ ਦੁਪਹਿਰੇ ਉਹ ਆਏ ਸੀਗੇ, ਹੁਣ ਆਪਾਂ ਨੂੰ ਪਤਾ ਕੀ ਰੱਖ ਗਏ ਹੈਗੇ। ਜੇ ਰਾਤ ਨੂੰ ਆਏ, ਇਹ ਚ ਮੰਨ ਲਓ ਹੁਣ ਕਿਹਦੀ ਜ਼ਿੰਮੇਵਾਰੀ ਹੈ ਸਾਨੂੰ ਉਹ ਤਾਂ ਕੋਈ ਆਉਣੀ ਕਿਉਂ? ਮੰਨ ਲਓ ਰਾਤ ਨੂੰ ਘਰ ਬੰਦ ਹੋਊਗਾ ਜੀ, ਇਹ ਜਿੰਦਰੇ ਲੱਗੇ ਹੋਣਗੇ, ਰਾਤ ਨੂੰ ਜਾ ਕੇ ਸਮਾਨ ਚੱਕਣਗੇ, ਉਹ ਚ ਸਾਡਾ ਕੋਈ ਕਸੂਰ ਨਹੀਂਗਾ। ਉਹ ਦੁਪਹਿਰੇ ਬਿਨਾਂ ਗੈਰ ਹਾਜ਼ਰੀ ਤੋਂ ਆਇਆ, ਕੋਈ ਚੌਕੀਦਾਰ ਨਹੀਂ, ਕੋਈ ਮੈਂਬਰ ਨਹੀਂ, ਕੋਈ ਸਰਪੰਚ ਨਹੀਂ ਸੀ ਨਾਲ, ਠੀਕ ਆ, ਉਹ ਜ਼ਿੰਮੇਦਾਰ ਆ।
ਅਸੀਂ ਘਰੇ ਇੱਥੇ ਜਿੰਦਰੇ ਲਾ ਕੇ ਅਸੀਂ ਸ਼ਾਮ ਨੂੰ ਇੱਥੋਂ ਚਲੇ ਜਾਂਦੇ ਆ। ਮੈਂ ਮਹਿਮਾ ਸਵਾਈ ਚ ਵਿਆਹੀ ਆ, ਮੈਂ ਇੱਥੋਂ ਚਲੀ ਜਾਂਦੀ, ਮੇਰੇ ਬੱਚੇ ਛੋਟੇ ਆ ਜੀ, ਮੈਂ ਬੱਚਿਆਂ ਦੇ ਕੋਲੇ ਜਾਂਦੀ ਆਪਦੇ ਕੋਲੇ। ਜੇ ਘਰੋਂ ਕੋਈ ਵੀ ਚੀਜ਼ ਹਲਦੀ ਹੈ, ਜ਼ਿੰਮੇਦਾਰ ਉਹ ਆ, ਅਸੀਂ ਨਹੀਂ ਕਿਸੇ ਚੀਜ਼ ਦੇ ਕਿਸੇ ਦੇ ਵੀ ਜ਼ਿੰਮੇਦਾਰ, ਠੀਕ ਹੈ ਜੀ। ਹਾਂਜੀ, ਕੋਈ ਵੀ ਸਮਾਨ ਸਾਡੇ ਘਰੇ ਧਰਿਆ ਜਾਂਦਾ, ਕੋਈ ਵੀ ਸਾਡੀ ਚੀਜ਼ ਚੱਕੀ ਜਾਂਦੀ, ਜ਼ਿੰਮੇਦਾਰ ਉਹ ਆ, ਅਸੀਂ ਨਹੀਂ ਜੀ। ਇਸ ਪੁਲਿਸ ਹੋਊਗੀ ਤੇ ਇਹ ਹੋਣਗੇ ਜੀ, ਰਾਜ ਕੇ ਹੋਣਗੇ, ਬਸ ਇਹ ਹੋਣਗੇ ਜ਼ਿੰਮੇਦਾਰ।
ਕੌਣ ਜ਼ਿੰਮੇਵਾਰ ਹੋਣਗੇ? ਤੁਹਾਡੇ ਘਰ ਨੂੰ ਜਿਹੜੇ ਕਿ ਜਿੰਦਰੇ ਲੱਗ ਗਏ ਆ।
ਹਾਂਜੀ।
ਕਿਉਂਕਿ ਦੋ ਭਰਾ ਸੀ ਤੁਹਾਡੇ ਰਹਿ ਗਏ, ਇੱਕ ਭਰਾ ਤੁਸੀਂ ਕਹਿੰਦੇ ਬਾਹਰ ਆ ਤੁਹਾਡਾ, ਦੋ ਭਰਾ ਇੱਥੇ ਸੀ, ਦੋ ਇਸ ਕੇਸ ਦੇ ਵਿੱਚ ਫਸ ਗਏ। ਮਾਤਾ ਪਿਤਾ ਤੁਹਾਡੇ ਗੁਜ਼ਰੇ ਹੋਏ ਆ, ਤੁਸੀਂ ਵਿਆਹੇ ਹੋਏ ਆ, ਤੁਸੀਂ ਆਦੇ ਸਹੁਰੇ ਪਰਿਵਾਰ ਚ ਆ, ਪਰ ਇਸ ਵਕਤ ਤੁਹਾਡੇ ਘਰੇ ਹੁਣ ਜਿੰਦਰੇ ਲੱਗ ਗਏ ਆ।
ਜੀ, ਜਿੰਦਰੇ ਲੱਗ ਗਏ ਜੀ ਸਾਡੇ ਘਰ ਨੂੰ। ਹਾਂਜੀ, ਲੱਗ ਗਏ ਜਮਾਂ ਹੀ। ਇਹਨਾਂ ਨੇ ਤਾਂ ਜਮਾਂ ਹੀ ਲਵਾਤੇ ਜੀ ਹੁਣ ਆ ਨਜਾਇਜ਼ ਪਰਚੇ ਕਰਾ ਕੇ ਜਮਾਂ ਹੀ ਲਵਾਤੇ ਇਹਨਾਂ ਨੇ। ਪਹਿਲਾਂ ਤਾਂ ਚੱਲ ਆਏ ਸੀ ਸਰ, ਮੈਂ ਆਪਦੇ ਭਾਈਆਂ ਮਾਰੀਆਂ ਨੇ ਆਪਦਾ ਘਰ ਛੱਡਤਾ ਸੀ, ਮੈਂ ਰੋਟੀ ਮਾਰੀ ਇੱਥੇ ਰਹਿੰਦੀ ਸੀ। ਤੇ ਪਰ ਆ ਜਿਹੜਾ ਹੁਣ ਜਿਨ੍ਹਾਂ ਨਾਲ ਸਾਡੀ, ਜਿਨ੍ਹਾਂ ਨੂੰ ਮੈਂ ਛਡਾਉਂਦੀ ਸੀ, ਉਹਨਾਂ ਨੂੰ ਤਾਂ ਇਹਨਾਂ ਨੇ ਕੱਢਤਾ ਬਾਹਰ। ਉਹ ਤਾਂ ਉਹਨਾਂ ਦੇ ਠੀਕ ਆ, ਉਹਨਾਂ ਦੇ ਨਾਲ ਗਿੱਟ ਮਿੱਟ ਹੋ ਗਈ ਉਹਨਾਂ ਦੀ ਤਾਂ, ਤੇ ਲੜਾਈ ਸਾਰੀ ਸਾਡੇ ਤੇ ਪਵਾਤੀ। ਜਿਨ੍ਹਾਂ ਨੂੰ ਤਾਂ ਮੈਂ ਛਡਾਉਂਦੀ ਸੀ, ਉਹ ਤਾਂ ਉਹ ਵੀ ਉਹਨਾਂ ਦੇ ਬਣ ਗਏ ਜੀ, ਤੇ ਸਾਡੇ ਤੇ ਸਾਰੀ ਲੜਾਈ ਸਾਡੇ ਤੇ ਪਵਾਤੀ ਇਹਨਾਂ ਨੇ।
ਅੱਜ ਕੱਲ੍ਹ ਇੱਕ ਇੱਕ ਕਹਿੰਦੇ ਹੁੰਦੇ ਆ ਵੀ ਜੇ ਕੋਈ ਲੜਦਾ ਤਾਂ ਛੜਾਈਏ ਤੇ ਉਲਟੀ ਪੈ ਜਾਂਦੀ ਆ। ਉਹ ਤੁਹਾਡੇ ਤੇ ਉਲਟੀ ਪੈ ਗਈ, ਤੁਹਾਨੂੰ ਛਡਾਉਣਾ ਮਹਿੰਗਾ ਪੈ ਗਿਆ।
ਮਹਿੰਗਾ ਪੈ ਗਿਆ ਜੀ ਸਾਨੂੰ ਤਾਂ, ਜਮਾਂ ਹੀ ਮਹਿੰਗਾ ਪੈ ਗਿਆ। ਮੈਂ ਤਾਂ ਛਡਾਉਂਦੀ ਨੂੰ ਸਾਡੇ ਤੇ ਉਲਟੀ ਦੀ ਪੁਲਟੀ, ਜਾਣੀ ਕਿ ਸਾਡੇ ਤੇ, ਮੇਰੇ ਭਰਾਵਾਂ ਤੇ ਪੈ ਗਈ ਜੀ ਉਲਟੀ ਦੀ ਪੁਲਟੀ ਸਾਰੀ। ਵੀ ਉਹ ਤੁਸੀਂ ਐਂ ਦੱਸੋ ਵੀ ਇਹ ਕਾਨੂੰਨ ਹੈਗਾ ਵੀ ਜਦੋਂ ਆਪਾਂ ਜੇ ਕੋਈ ਮੰਨ ਚਲੋ ਜੇ ਕੋਈ ਲੜਦਾ ਤਾਂ ਆਪਾਂ ਛਡਾ ਨਹੀਂ ਸਕਦੇ? ਇੱਕ ਬੰਦਾ ਬੰਦੇ ਨੂੰ ਮਾਰੀ ਜਾਵੇ ਤੇ ਆਪਾਂ ਉਹਨੂੰ ਸਾਹਮਣੇ ਖੜੇ ਮਰਵਾ ਸਕਦੇ ਆ? ਇਹ ਹੈਗਾ ਅਲਾਊਡ ਹੈਗਾ ਇਹ ਕਿਸੇ ਵੀ ਉਸ 'ਚ? ਜੇ ਮੰਨ ਕੇ ਚੱਲ ਮੇਰੇ ਚਾਚੇ ਦੇ ਮੁੰਡੇ ਨੂੰ ਮਾਰ ਦਿੰਦਾ ਉਹ, ਮੰਨ ਕੇ ਚਲੋ ਕਿਸੇ ਨੇ ਛਡਾਇਆ ਨਹੀਂ, ਮੈਂ ਜਾ ਕੇ ਛਡਾਤਾ, ਮੈਂ ਗਲਤ ਕਰਤਾ ਕੋਈ ਇਸ ਦੇ ਵਿੱਚ? ਤੁਸੀਂ ਦੱਸੋ, ਮੈਂ ਗਲਤ ਤਾਂ ਨਹੀਂ ਨਾ ਕੁਝ ਵੀ ਕੀਤਾ?
ਨਹੀਂ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਚਲੋ ਜੇ ਕੋਈ ਦੋ ਲੜ ਰਹੇ ਸੀ ਨੌਜਵਾਨ, ਉਹਨਾਂ ਨੂੰ ਤੁਸੀਂ ਛੁਡਾ ਰਹੇ ਸੀ, ਇਹ ਗੱਲ ਤੁਸੀਂ ਪੁਲਿਸ ਪ੍ਰਸ਼ਾਸਨ ਕੋਲੇ SHO ਸਾਹਿਬ ਕੋਲੇ ਰੱਖੀ ਗੱਲ ਵੀ ਮੈਂ ਤਾਂ ਆਹ ਕੰਮ ਕਰਿਆ, ਮੈਨੂੰ ਇਹਦਾ ਖਮਿਆਜ਼ਾ ਭੁਗਤਣਾ ਪੈ ਗਿਆ?
ਇਹ ਸਰ ਮੈਂ ਸਭ ਕੋਲੇ ਗੱਲ ਕਰ ਚੁੱਕੀ ਆ। ਉਹ ਕਹਿੰਦੇ ਵੀ ਤੁਸੀਂ ਆਪਦੇ ਪਿੰਡ ਦੇ ਵਿੱਚੋਂ ਐਨਕੁਆਰੀ ਲਾਓ, ਨਾ ਤਾਂ ਮੇਰੀ SHO ਸੁਣਦੇ। SHO ਸਾਹਿਬ ਤਾਂ ਮੈਨੂੰ ਕਹਿੰਦੇ ਵੀ ਤੂੰ ਕੈਂਚੀ ਵਾਂਗੂ ਵੱਢਦੀ ਆ। ਸਰ ਮੈਂ ਅੱਕੀ ਹੋਰ ਕੀ ਕਰਾਂ? ਤੁਸੀਂ ਐਂ ਦੇਖੋ ਵੀ ਮੇਰੇ ਭਰਾ ਦਾ ਅੱਜ ਘਰ ਨੂੰ ਜਿੰਦਰਾ ਲੱਗ ਗਿਆ, ਮੈਂ ਹੋਰ ਅੱਕ ਕੇ ਕੀ ਕਰਾਂ? ਸਰ ਮੈਂ ਤੁਹਾਡੇ ਸਾਹਮਣੇ ਬੋਲੀ ਨੇ, ਜੇ ਤੁਸੀਂ ਮੈਨੂੰ ਕਹੋਗੇ ਤੂੰ ਤਾਂ ਕੈਂਚੀ ਵਾਂਗੂ ਵੱਢਦੀ, ਤੇ ਮੈਂ ਹੋਰ ਅੱਕ ਕੇ ਬੋਲੂੰਗੀ? ਜਦੋਂ ਅੱਜ ਤੁਸੀਂ ਦੇਖੋ ਘਰ ਸਾਰਾ ਖਰਾਬ ਹੋ ਗਿਆ, ਹੋਰ ਕੀ ਕਰਾਂਗੇ ਅਸੀਂ? ਬੋਲਾਂਗੇ ਇਸ ਤਾਂ।
ਹੋਰ ਨਹੀਂ ਚੁੱਪ ਬੈਠ ਜਗੇ। ਜੋ ਵੇਖੋ ਜਿਹਨੂੰ ਲੱਗੀ ਹੈ ਉਹਨੂੰ ਦਰਦ ਹੈ, ਉਹਨੂੰ ਪਤਾ ਹੈ, ਉਹ ਬੋਲੂਗਾ, ਰੌਲਾ ਪਾਊਗਾ, ਕਰਲਾਊਗਾ।
ਹਾਂਜੀ, ਜਦੋਂ ਸਾਡੇ ਜੇ ਤਾਂ ਸਾਡੇ ਪੇਰੈਂਟਸ ਹੁੰਦੇ ਤਾਂ ਉਹ ਸਾਰੇ ਗੱਲ ਕਰਦੇ, ਜਦੋਂ ਸਾਡੇ ਕੋਈ ਹੈ ਨਹੀਂ ਤੇ ਮੈਂ ਹੀ ਬੋਲਣਾ। ਜਦੋਂ ਮੇਰੇ ਨਾਲ ਘਟਨਾ ਵਾਪਰੀ ਤੇ ਮੈਂ ਹੀ ਬੋਲਣਾ, ਜਦੋਂ ਮੈਂ ਆਦੇ ਭਾਈ ਨੂੰ ਛਡਾਉਂਦੀ ਸੀ ਤੇ ਮੈਂ ਹੀ ਬੋਲਣਾ ਵਿੱਚ। ਤਾਂ ਮੇਰੇ ਭਾਈ ਨੂੰ ਗੀਰੀ ਨੂੰ ਕੁੱਟਦੇ ਸੀ ਤੇ ਬਸ ਮੈਂ ਇੰਨੀ ਗੱਲ ਮੈਂ ਛਡਾਤਾ। ਮੈਂ ਪਾਗਲ ਤਾਂ ਮੈਂ ਸੀ ਜਿਹੜੀ ਨੇ ਛਡਾਇਆ, ਜੇ ਮਾਰ ਦਿੰਦੇ ਤਾਂ ਮਾਰ ਦਿੰਦੇ, ਦੇਖੀ ਜਾਂਦੀ ਜਿਹੜਾ ਕੁਛ ਹੋਣਾ ਸੀ। ਜੇ ਮੈਂ ਛਡਾਤਾ ਤੇ ਮੈਂ ਗਲਤ ਕਰਤਾ ਜੀ ਕੁਛ? ਤੁਸੀਂ ਦੱਸੋ ਇਹਦੇ ਵਿੱਚ ਵੀ ਮੇਰੀ ਕੀ ਗਲਤੀ ਆ ਜੇ ਮੈਂ ਨੌਜਵਾਨ ਛਡਾ।
ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੀ ਕੈਂਚੀ ਵਾਂਗੂ ਬੋਲਦੀ ਐ, ਇਹ ਕੌਣ ਕਹਿ ਰਿਹਾ ਸੀ, ਕਦੋਂ ਕਹਿ ਰਹੇ ਸੀ ਤੁਹਾਨੂੰ?
ਇਹ ਮੈਨੂੰ SHO ਸਾਹਿਬ ਕੱਲ ਗਏ, SHO ਨੇ ਮੈਨੂੰ ਕੱਲ ਕਿਹਾ। ਮੈਂ ਜਦੋਂ ਉੱਥੇ ਬੋਲੀ, ਮੈਂ ਕਿਹਾ ਜੀ ਇਹ ਝੂਠਾ MLA ਬਣ ਕੇ ਜਦੋਂ ਸਰਕਾਰ ਨੂੰ ਚਾਰ ਸਕਦਾ ਇਹ ਬੰਦਾ, ਵੀ ਅਸੀਂ ਇਹਦੇ ਕੀ ਵਿਚਾਰੇ। ਮੈਨੂੰ ਕਹਿੰਦਾ ਵੀ ਤੂੰ ਤਾਂ ਵੱਧ ਬੋਲਦੀ ਐ, ਕਰਦੀ ਆ, ਤੇਰਾ ਜ਼ਿਆਦਾ ਬਲੱਡ ਵੱਧਦਾ। ਮੈਂ ਕਿਹਾ ਸਰ ਵੀ ਮੈਨੂੰ ਹਾਰਟ ਦੀ ਪ੍ਰੋਬਲਮ ਆ, ਵੀ ਮੈਥੋਂ ਤਾਂ ਵੱਧ ਬੋਲਿਆ ਜਾਂਦਾ ਹੀ ਹਨਾ, ਵੀ ਮੈਨੂੰ ਹਾਰਟ ਦੀ ਪ੍ਰੋਬਲਮ ਆ, ਇੱਕ ਮੈਨੂੰ ਗਲੇ ਦੀ ਪ੍ਰੋਬਲਮ, ਹਾਰਟ ਦੀ ਪ੍ਰੋਬਲਮ, ਮੈਥੋਂ ਤਾਂ ਵੱਧ ਬੋਲਿਆ ਜਾਂਦਾ ਗਾ। ਮੈਨੂੰ ਕਹਿੰਦਾ ਫਿਰ ਤੂੰ ਆਦੀ ਮੈਡੀਸਨ ਖਾ ਕੋਈ, ਜੇ ਤੇਰਾ ਬਲੱਡ ਵੱਧਦਾ ਗਾ ਤਾਂ ਤੂੰ ਗੋਲੀ ਬੂਟੀ ਖਾ ਕੇ ਆਉਣੀ ਸੀ ਕੋਈ ਆਪਦੀ। ਮੈਂ ਕਿਹਾ ਚਲੋ ਠੀਕ ਹੈ ਜੀ, ਮੈਂ ਚੁੱਪ ਕਰ ਗਈ ਉੱਥੇ ਸਰ, ਮੈਂ ਬੋਲੀ ਨਹੀਂ ਮੁੜ ਕੇ ਕੁਛ ਵੀ ਜਦੋਂ ਮੈਨੂੰ ਉਹਨਾਂ ਨੇ ਐਂ ਕਹਿਤਾ। ਮੈਂ ਇੱਕ ਗੱਲ ਹੋਰ ਕਹਿਣੀ ਸੀ, ਜਿਸ ਦਿਨ ਲੜਾਈ ਹੋਈ ਸੀ ਉਦੋਂ ਦੂਸਰੇ ਦਿਨ ਨਾ ਇੱਥੇ ਪੁਲਿਸ ਮੁਲਾਜ਼ਮ ਆਏ ਤੇ ਪੁਲਿਸ ਮੁਲਾਜ਼ਮ ਦੇ ਨਾਲ ਇਹਨਾਂ ਦਾ ਰਾਜ ਦਾ ਵੱਡਾ ਭਾਈ ਆਇਆ ਹੈਰੀ, ਤੇ ਮੇਰਾ ਭਾਈ ਪਹਿਲਾਂ ਵੀ ਬਾਹਰ ਗਿਆ ਸੀ ਤੇ ਮੇਰੀ ਭਾਬੀ ਦਾ ਆਪਰੇਸ਼ਨ ਜਦੋਂ ਗਲਤ ਹੋ ਗਿਆ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀ। ਉਦੋਂ ਬਾਅਦ ਚ ਮੇਰੇ ਭਾਈ ਨੂੰ ਹਨੀ ਸਿੰਘ ਨੂੰ ਬਾਹਰੋਂ ਵੀ ਬੁਲਾ ਲਿਆ ਸੀਗਾ, ਅਸੀਂ ਬਾਹਰੋਂ ਬੁਲਾ ਲਿਆ ਸੀਗਾ ਵੀ ਜਦੋਂ ਭਾਬੀ ਦੀ ਡੈਥ ਹੋ ਗਈ ਸੀ ਉਹਨੂੰ ਤਾਂ ਬਾਹਰੋਂ ਬੁਲਾਉਣਾ ਹੀ ਸੀਗਾ, ਕਿਉਂ ਉਹਦੀ ਵਾਈਫ ਸੀਗੀ ਹਨਾ, ਉਹਨਾਂ ਨੂੰ ਅਸੀਂ ਬੁਲਾ ਲਿਆ। ਤੇ ਹੁਣ ਉਹਨਾਂ ਨੇ ਦੁਬਾਰੇ ਵੀ ਉਹਦਾ ਪਾਸ ਦਾ ਕਰਕੇ ਨਾ ਵੀ ਉਹਨਾਂ ਨੇ ਬਾਹਰ ਜਾਣਾ ਸੀ, ਥੋੜੀ ਜਿਹੀ ਪ੍ਰੋਬਲਮ ਆ ਰਹੀ ਸੀਗੀ ਤੇ ਪੈਸਿਆਂ ਦਾ ਕਰਕੇ, ਤੇ ਉਹਨੇ ਬਾਹਰ ਜਾਣਾ ਸੀਗਾ ਹੁਣ ਦੁਬਾਰੇ। ਤੇ ਇਹ ਨਾ ਹੈਰੀ ਉਹਦਾ ਰਾਜ ਦਾ ਭਾਈ ਹੈ ਜਿਹੜਾ, ਉਹ ਧਮਕੀ ਦੇ ਕੇ ਗਿਆ, ਕਹਿੰਦਾ ਮੈਂ ਹਣੀ ਤੇ ਪਰਚਾ ਕਰਵਾਉਣਾਗਾ ਵੀ ਮੈਂ ਇਹਨੂੰ ਬਾਹਰ ਨਹੀਂ ਜਾਣ ਦੇਣਾ, ਵੀ ਇਹਨੂੰ ਮੈਂ ਇਹਦਾ ਬੱਚਾ ਨਹੀਂ ਪਾਲਣ ਦੇਣਾ। ਹਾਂਜੀ ਸਰ, ਇਹੀ ਸੀ ਮੇਰੀ ਗੱਲ।
ਜੀ।
ਹਾਂਜੀ, ਛੋਟਾ ਜਿਹਾ ਬੱਚਾ ਹੈਗਾ ਜੀ, ਆਪਣੀ ਕਮਾਈ ਕਰਕੇ ਮਿਹਨਤ ਕਰਕੇ ਜੇ ਉਹ ਬਾਹਰ ਚਲਾ ਜਾਂਦਾ ਤੇ ਇਹਦੇ ਨਾਲ ਉਹਨਾਂ ਨੂੰ ਕੀ ਪ੍ਰੋਬਲਮ ਆ? ਉਹ ਕਿਹੜਾ ਇਹਨਾਂ ਤੋਂ ਖੋਹੰਦੇ ਹੈਗੇ ਕੁਛ? ਬਾਕੀ ਸਿਰੇ ਕੁਛ ਵੀ ਹੈ ਕਿ ਪਿੰਡ ਦੇ ਵਿੱਚ ਜਿੱਦਾਂ ਦੀ ਕਿੱਦਾਂ ਦੀ ਛੋਟੀ ਮੋਟੀ ਲੜਾਈ ਹੁੰਦੀ ਆ, ਉਹਨਾਂ ਨੇ ਆਪਣਾ ਹਿੱਸਾ ਦੇਣਾ ਹੀ ਹੁੰਦਾ ਹੈਗਾ। ਗਲਤ ਤੋਂ ਗਲਤ ਸ਼ਬਦ ਉਹਨਾਂ ਨੇ ਬੋਲਣੇ ਹੁੰਦੇ ਆ। ਉਹਨਾਂ ਦਾ ਇੱਕ ਛੋਟਾ ਜਿਹਾ ਬੇਬੀ ਹੈਗਾ, ਉਹ ਕਿ ਗੁਰਮੁਖੀ ਪਾਠ ਕਰਵਾਉਂਦਾ ਹੈਗਾ ਬੱਚਿਆਂ ਨੂੰ। ਜੇ ਹੋ ਸਕਦਾ ਹੈਗਾ ਤੁਸੀਂ ਜਾ ਸਕਦੇ ਹੋ ਤਾਂ ਉਹਨਾਂ ਦੇ ਘਰੋਂ ਉਹਨਾਂ ਦੇ ਬੱਚੇ ਤੋਂ ਬਿਆਨ ਲੈ ਸਕਦੇ ਹੋ, ਤੁਹਾਡੇ ਘਰੇ ਅੱਗ ਲਾਈ ਆ, ਇਹ ਸੱਚ ਆ ਕਿ ਝੂਠ ਆ? ਕਿਉਂਕਿ ਉਹਨਾਂ ਦੇ ਬੁੜੀਆਂ ਨੇ ਕਿਹਾ ਗਾ ਵੀ ਸਾਡੀ ਇੱਜ਼ਤ ਤੇ ਵਾਰਦਾਤ ਇਹਨਾਂ ਨੇ ਕੀਤੀ ਆ, ਤੇ ਉਹਨਾਂ ਦੇ ਬੱਚਿਆਂ ਤੋਂ ਬਿਆਨ ਲਿੱਤਾ ਜਾਵੇ ਵੀ ਉਹਨਾਂ ਦੀ ਇੱਜ਼ਤ ਤੇ ਵਾਰਦਾਤ ਹੋਈ ਆ, ਉਹਨਾਂ ਦੇ ਘਰ ਦੇ ਵਿੱਚ ਹਮਲਾ ਹੋਇਆ ਕਿ ਨਹੀਂ। ਸਭ ਤੋਂ ਵੱਡਾ ਸਬੂਤ ਬੱਚਿਆਂ ਦਾ ਹੁੰਦਾ ਜੀ।
ਬੱਚੇ ਉਹ ਸੱਚ ਬੋਲਣਗੇ?
ਹਾਂਜੀ, ਬਹੁਤ ਸੱਚ ਬੋਲਣਗੇ ਜੀ। ਜਿਹੜਾ ਬੱਚਾ ਅੱਜ ਗੁਰਮੁਖੀ ਪਾਠ ਬੱਚਿਆਂ ਨੂੰ ਸਿਖਾਉਂਦਾ, ਉਹ ਬੱਚਾ ਕਿਉਂ ਨਾ ਸੱਚ ਬੋਲੂ?
ਤੁਹਾਨੂੰ ਵਿਸ਼ਵਾਸ ਆ ਵੀ ਜਿਹੜਾ ਗੁਰਸਿੱਖ ਬੱਚਾ ਘਰੇ ਉਹ ਗੁਆਂਢੀਆਂ ਦੇ ਬੱਚੇ ਨੂੰ ਜਾਂ ਪਿੰਡ ਦੇ ਨਗਰ ਚੋਂ ਬੱਚੇ ਆਉਂਦੇ ਆ, ਉਹਨਾਂ ਨੂੰ ਪੜਾਉਂਦਾ ਉਹ?
ਪੜ੍ਹਾਉਂਦਾ, ਗੁਰਬਾਣੀ ਸਿਖਾਉਂਦਾ ਵੀ ਗੁਰਬਾਣੀ ਪੜ੍ਹਨ ਵਾਲਾ ਬੰਦਾ ਕਦੇ ਝੂਠ ਨਹੀਂ ਬੋਲੂਗਾ, ਵੀ ਉਹਨਾਂ ਦਾ ਹੀ ਉਹ ਮੁੰਡਾ ਵੀ ਸੱਚ ਬੋਲੂਗਾ ਵੀ ਇਹ ਅੱਗ ਉਹਨਾਂ ਨੇ ਆਪ ਲਾਈ ਆ ਜਾਂ ਕਿਸੇ ਨੇ ਲਾਈ ਆ।
ਹਾਂਜੀ, ਪਰ ਉਹਨਾਂ ਦੇ ਕਿਸੇ ਨੇ ਅੱਗ, ਸਾਡੇ ਬੱਚਿਆਂ ਨੇ ਕੋਈ ਅੱਗ ਨਹੀਂ ਲਾਈ, ਉਹਨਾਂ ਨੇ ਖੁਦ ਅੱਗ ਲਾਈ ਹੈਗੀ। ਉਹਨਾਂ ਦਾ ਤਾਂ ਪੇਸ਼ਾ ਹੀ ਹੈ ਲੜਾਈ, ਕਿਸੇ ਤਰ੍ਹਾਂ ਦੀ, ਕਿਸੇ ਵੀ ਤਰ੍ਹਾਂ ਦੀ ਲੜਾਈ ਹੁੰਦੀ ਆ, ਉਹਨਾਂ ਦਾ ਪੇਸ਼ਾ ਹੀ ਹੈ, ਉਹਨਾਂ ਨੇ ਹਰ ਤਰ੍ਹਾਂ 'ਚ ਆਪਣੀ ਟਾਂਗ ਅਡਾਉਣੀ ਅਡਾਉਣੀ ਹੁੰਦੀ ਆ।
ਆਪਣਾ ਬੇਟਾ ਮੈਂ ਪਰਮਾਤਮਾ ਨੂੰ ਡਰ ਕੇ ਨਹੀਂ ਦੋ ਰੱਖਿਆ ਸਰ, ਅਸੀਂ ਗੱਲ ਨਹੀਂ ਕਰਾਂਗੇ ਨਹੀਂ ਦਮ ਹੋਏ। ਸਾਡੇ ਪਿੰਡ 'ਚ ਅੱਗ ਲੱਗੀ ਸੀ ਪਹਿਲਾਂ, ਠੀਕ ਹੈ ਸਰ, ਤੇ ਇਹਨਾਂ ਨੇ ਫਾਲਤੂ ਗੱਲ ਹੁਣ ਤੇ ਬਿਨਾਂ ਮਤਲਬ ਨਜਾਇਜ਼ ਤਾਂ ਕਰਦੇ ਆ, ਬਿਨਾਂ ਮਤਲਬ ਨਜਾਇਜ਼ ਕਰਨ ਕੁਛ ਨਹੀਂ ਬੱਚਿਆਂ ਨੇ ਕੀਤਾ ਜੀ। ਇੱਕ ਨਿੱਕਾ ਬੱਚਾ ਸੀਗਾ ਜੀ, 15 ਸਾਲ ਦਾ ਬੱਚਾ ਸੀ, ਉਹਨੂੰ ਕੁੱਟੀ ਜਾਂਦੇ ਸੀਗੇ ਜੀ। ਇਹਨੇ ਗੁੜੀਆਂ ਨੇ ਛੁਡਾਤਾ ਜਾ ਕੇ ਜੀ, ਜੋ ਛੁਡਾਤਾ ਤੇ ਮੁੜ ਕੇ ਕੁੜੀਆਂ ਦੇ ਗਲ ਪੈ ਗਈ, ਗੁੜੀਆ ਆਪਣੇ ਘਰ ਰਹੀ, ਇਹਦੇ ਲੱਤਾਂ ਲੁੱਤਾਂ ਮਾਰ ਗਿਆ। ਉਹਨੂੰ ਜਾ ਕੇ ਮੇਰਾ ਬੇਟਾ ਵੀ ਨਾਲ 17 ਸਾਲ ਦਾ ਉਮਰ ਹੈ ਮੇਰੇ ਬੇਟੇ ਦੀ, ਉਹ ਨਾਲ ਜਾ ਵੜਿਆ, ਜਾ ਕੇ ਉਹਨਾਂ ਦੇ ਘਰੇ ਜਾ ਵੜੇ, ਉਹਨੇ ਕੁੱਤੇ ਛੱਡਤੇ ਜੀ। ਜੋ ਕੁੱਤੇ ਛੱਡ ਕੇ ਨਾਲ ਉਹਨੂੰ ਬੇਇੱਜ਼ਤੀ ਕੁਛ ਵੀ ਨਹੀਂ ਉਹਨੂੰ ਕਿਹਾ, ਜਾ ਕੇ ਉਹ ਮਗਰਲੇ ਬਾਹਰ ਗੇਟ ਬਾਹਰ ਕੱਢਤੇ ਸਰ। ਉਹ ਨਾਲ ਦੀ ਨਾਲ ਤੇ ਇਹਨਾਂ ਦੇ ਪਰਚੇ ਦਾ ਕੁੱਤੇ ਛੱਡਤੇ ਸਰ, ਕੁੱਤੇ ਛੱਡ ਕੇ ਇਹਨੂੰ ਬੇਇੱਜ਼ਤੀ ਬਹੁਤ ਕੀਤੀ, ਜਾਣ ਕੇ ਗੇਟ ਤੋਂ ਬਾਹਰ ਹੀ ਮੋੜ ਤੇ ਉਹ ਆਪਣੇ ਸਾਹਮਣੇ ਆ ਲੋਕਾਂ ਦੇ ਆਂਢੀ ਗੁਆਂਢ ਸਾਰੇ ਸਭ ਪਿੰਡ ਤੋਂ ਮੋੜ ਸਰ। ਜੇ ਗਲਤੀ ਸਾਡੇ ਸਰ ਕਿਸੇ ਗੱਲ ਦੀ ਹੋਵੇ, ਅਸੀਂ ਦੇਣਦਾਰ ਹੈ, ਜਿਹੜੇ ਬੱਚੇ ਸਾਡੀ ਗਲਤੀ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਸਰ। ਪਰ ਕਹਿਣ ਦਾ ਮਤਲਬ ਇਹ ਹੈ ਵੀ ਜੇ ਨਜਾਇਜ਼ ਧੱਕੇ ਕਰੀਆਂ, ਇਹ ਤੇ ਪਹਿਲਾਂ ਘੱਟੋ ਘੱਟ 15 ਪਰਚੇ ਚੱਲਦੇ ਆ ਬੰਦਿਆਂ ਤੇ, ਸਾਰੇ ਠੱਗ ਬੱਤ, ਸਾਰੇ ਪਿੰਡ 'ਚ ਦੁਨੀਆ ਤੋਂ ਠੱਗ ਆ ਜੀ, ਲੁੱਚਪੁਣੇ ਕਰਦੇ ਸਰ। ਮੈਂ ਨੌਕਰੀ ਕਰਦਾ ਸਰ, ਮੈਂ ਤਾਂ ਇੱਕ ਬੇਟਾ ਮੇਰਾ 17 ਸਾਲ ਦਾ ਜੀ, ਉਹ ਤੋਂ ਹੀ ਪਰਚੇ ਦਾ ਸਰ ਇਹਨਾਂ ਨੇ। 17 ਸਾਲ ਦਾ ਬੱਚਾ ਮੈਂ ਸਰ ਜੀ, ਮੈਂ ਬਾਲਾਂ ਨੌਕਰੀ ਕਰਦਾ ਸਰ, ਮੈਂ ਕਦੇ ਵੀ ਨਹੀਂ ਉਹ ਕੰਮ ਕਰਦਾ ਜੀ ਜ਼ਿੰਦਗੀ 'ਚ। ਹੁਣ ਬੇਟੇ ਮੇਰੇ ਦੋ, ਇੱਕ ਬੇਟਾ ਮੇਰਾ ਪੀਵੀਸੀ ਦਾ ਕੰਮ ਕਰਦਾ ਸਰ, ਛੋਟਾ ਪੜ੍ਹੀ ਪਲੱਸ 2 ਕਰਦਾ ਸੀ, ਉਹਨਾਂ ਬੱਚਿਆਂ ਨਾਲ ਜਾਣਾ ਮੇਰਾ ਬੇਟਾ ਜੀ, ਉਹ ਤੋਂ ਹੀ ਪਰਚੇ ਨੇ ਦਵਾਤਾ ਇਹਨਾਂ ਨੇ। ਹਾਂ ਸਰ, ਤੇ ਇਸ ਗੱਲ, ਹਾਂ, ਤੇ ਇਸ ਗੱਲ ਤੋਂ ਕਿਸੇ ਗੱਲ ਦਾ ਮੇਰੀ ਗੱਲ ਤੋਂ ਆਪਾਂ ਦੇਣਦਾਰ ਨਹੀਂ, ਮੇਰੇ ਬੇਟਾ ਸਜ਼ਾ ਦੇ ਲੈਣਾ ਉਹ ਦਿੱਤੀ ਜਾਵੇ, ਜੇ ਗਲਤ ਹੈ ਉਹ ਨਾ ਹੋਵੇ।
ਜੀ ਜੀ, ਪਹਿਲਾਂ ਤੁਹਾਨੂੰ ਪੱਖ ਵਿਖਾਇਆ, ਇਹ ਦੂਸਰਾ ਪੱਖ ਸੀ ਜਿਸ ਪਰਿਵਾਰ ਤੇ ਦੋਸ਼ ਲੱਗੇ ਸੀ ਕਿ ਸਾਡੇ ਘਰ ਦੇ ਵਿੱਚ ਆ ਕੇ ਭੰਨ ਤੋੜ ਕਰੀ ਹੈ। ਤਿੰਨ ਭਰਾਵਾਂ ਦੀ ਇੱਕ ਭੈਣ ਕਹਿੰਦੀ ਮੈਨੂੰ ਛੁਡਾਉਣਾ ਉਸ ਵਕਤ ਮਹਿੰਗਾ ਪੈ ਗਿਆ, ਮੈਨੂੰ ਨਹੀਂ ਪਤਾ ਸੀ ਵੀ ਕਿ ਇਹ ਖਮਿਆਜ਼ਾ ਸਾਨੂੰ ਭੁਗਤਣਾ ਪਊਗਾ। ਆਮ ਤੌਰ ਤੇ ਕਹਿੰਦੇ ਹੁੰਦੇ ਆ ਛੁਡਾਈਏ ਤੇ ਉਸੇ ਦੇ ਗਲ ਹੀ ਪੈ ਜਾਂਦੀ ਹੁੰਦੀ ਲੜਾਈ। ਇਹ ਭੈਣ ਦਾ ਕਹਿਣਾ ਕਿ ਸਾਡੇ ਸਿਰ ਪੈ ਗਈ, ਮੇਰੇ ਦੋ ਭਰਾ ਚਲੇ ਗਏ ਜੇਲ੍ਹ ਦੇ ਵਿੱਚ, ਪਰ ਮੇਰੇ ਘਰੇ ਹੁਣ ਕੋਈ ਨਹੀਂ ਰਹਿ ਗਿਆ, ਮਾਤਾ ਪਿਤਾ ਗੁਜ਼ਰੇ ਹੋਏ ਆ, ਭੈਣ ਸਹੁਰੀ ਆ, ਪਰ ਇਸ ਵਕਤ ਘਰ ਨੂੰ ਜਿੰਦਰੇ ਲੱਗ ਚੁੱਕੇ ਆ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਕਿ ਜੇਕਰ ਇਹੋ ਜਿਹੇ ਪਿੰਡਾਂ ਦੇ ਵਿੱਚ ਹਾਲਾਤ ਬਣਨਗੇ ਤਾਂ ਪਿੰਡਾਂ ਦਾ ਜਿਹੜਾ ਭਰੱਪਾ ਖਤਮ ਹੋਊਗਾ। ਨਵੀਂ ਵੀਡੀਓ ਦੇ ਨਾਲ ਫਿਰ ਜਲਦ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।